ਟੈਕਸਟ ਮੈਸੇਜ ਸੈਂਡ ਕੀਤਾ, ਠੀਕ ਹੈ? ਤੇ ਇਹ
ਚੱਲ ਪਿਆ ਫੇਸਬੁੱਕ ਲਾਈਵ। ਸਤਿ ਸ੍ਰੀ ਅਕਾਲ ਜੀ। ਫੇਸਬੁੱਕ ਲਾਈਵ, ਫੇਸਬੁੱਕ ਤੇ ਮੈਨੂੰ ਇੰਨਾ ਭੈਣ ਦਾ ਪਛਾਣ ਬਣਾ ਦਿੱਤੀ ਤੁਸੀਂ ਫੇਸਬੁੱਕ ਪੇਜ ਤੇ, ਚੱਕਤਾ ਥੋੜ੍ਹੇ ਦਿਨਾਂ 'ਚ ਪੇਜ ਆਪਣਾ। ਇੰਨਾ ਫੇਸਬੁੱਕ ਪੇਜ ਪਿੱਛੇ ਸੀਗਾ। ਬਹੁਤ ਬਹੁਤ ਧੰਨਵਾਦ ਫੇਸਬੁੱਕ ਪੇਜ ਨੂੰ ਅੱਗੇ ਲਿਜਾਣ ਲਈ ਤੇ ਸਾਰੇ ਯਾਰਾਂ ਬੇਲੀਆਂ ਦਾ। ਗੱਲ ਕਰ ਰਹੇ ਹਾਂ, ਜਿਹੜੇ ਯਾਰ ਬੇਲੀ ਇਹ ਗੱਲ ਕਰ ਰਹੇ ਨੇਗੇ, ਬਹੁਤ ਜ਼ਿਆਦਾ ਕਮੈਂਟ ਥੱਲੇ ਕਰ ਰਹੇ ਨੇ, ਬਾਈ ਤੂੰ ਪ੍ਰੇਮੀ ਆ, ਤੂੰ ਸਰਸੇ ਵਾਲੇ ਨੂੰ ਮੰਨਦਾ, ਇਹ ਜੋ ਬਹੁਤ ਗੱਲਾਂ ਕਰ ਰਹੇ ਨੇ। ਨੰਬਰ 1 ਗੱਲ ਸੁਣ ਲਓ, ਗੁਰਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਆ ਹਨਾ, ਤੇ ਬਹੁਤ ਫੁੱਦੂ ਜਿਹੇ ਕਮੈਂਟ ਮਾਰੀ ਜਾਂਦੇ। ਤੁਹਾਡੀ ਸਭ ਤੋਂ ਮਾੜੀ ਸੋਚ ਕਰਕੇ ਹੀ, ਲੋਕਾਂ ਦੀ ਮਾੜੀ ਸੋਚ ਕਰਕੇ ਹੀ, ਜਲਣਾ, ਇੱਕ ਦੂਸਰੇ ਨੂੰ ਦੇਖ ਕੇ ਜਲਸੀ ਕਰਨੀ, ਇਹਦੇ ਕਰਕੇ ਤਾਂ PUNJAB ਅੱਗੇ ਨਹੀਂ ਆ ਰਿਹਾ। ਨੰਬਰ 1, ਜਿਹੜੀ ਤੁਸੀਂ ਪ੍ਰੇਮੀ ਵਾਲੀ ਗੱਲ ਕਰ ਰਹੇ ਹੋ, ਪ੍ਰੇਮੀ ਵਾਲੀ ਗੱਲ ਤੁਹਾਨੂੰ ਮੈਂ ਬਾਅਦ 'ਚ ਡਿਟੇਲ 'ਚ ਦੱਸਦਾ। ਘਰੇ ਦਾ ਦੋ ਤਿੰਨ ਦਾ ਪਰਿਵਾਰ 'ਚ ਦਾ ਅੰਮ੍ਰਿਤ ਛਕਿਆ ਹੋਇਆ, ਠੀਕ ਹੈ, ਤੇ ਦਾਦੀ ਦਾ ਅੰਮ੍ਰਿਤ ਛਕਿਆ ਹੋਇਆ, ਤੇ ਜਪਜੀ ਸਾਹਿਬ ਦੀ ਪਰਮਾਤਮਾ ਦੀ ਕਿਰਪਾ ਨਾਲ ਆਹ ਥੋੜ੍ਹਾ ਜਿਹਾ ਦਿਨ ਹੋ ਗਏ, ਹੁਣ ਇੱਧਰ ਉੱਧਰ ਬਾਹਰ ਬੂਰ ਰਹਿੰਦੇ ਆ, ਹੁਣ ਨਹੀਂ ਲੇਟ ਉੱਠਿਆ ਜਾਂਦਾ। ਸਵੇਰੇ 5:30 6 ਵਜੇ ਰੋਜ਼ ਉੱਠਣ ਦਾ ਟਾਈਮ ਹੈ, ਕਿਹੜਾ ਉੱਠਦਾ, ਠੀਕ ਹੈ। ਜਿਹੜੇ ਗਿਆਨੀ ਜੇ, ਜਿਹੜੇ ਆਪਣੇ ਬਾਈ ਥੱਲੇ ਕਮੈਂਟ ਵੱਡੇ ਖਾਲਸੇ ਵਿਦਵਾਨ ਥੱਲੇ ਕਮੈਂਟ ਮਾਰੀ ਜਾਂਦੇ ਨੇ ਨਾ, ਮੈਂ ਕਾਫੀ ਦੇ ਪੜ੍ਹੇ ਸੀਗੇ, ਤੂੰ ਇਹ ਆ ਜਾਓ ਆ ਬਹੁ ਆ, ਮੈਂ ਉਹਨਾਂ ਨੂੰ ਚੈਲੰਜ ਕਰਦਾ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਮੇਰੇ ਸਾਹਮਣੇ ਆ ਕੇ ਤੁਸੀਂ ਬੈਠੇ ਹੋ। ਵਾਹਿਗੁਰੂ ਦੀ ਕਿਰਪਾ ਨਾਲ ਬੰਦੇ ਦੀ ਕਿਸੇ ਦੀ ਔਕਾਤ ਨਹੀਂ ਹੈਗੀ, ਬੰਦੇ ਦੀ ਕਿਸੇ ਦੀ ਔਕਾਤ ਨਹੀਂ ਹੈਗੀ। ਜਪਜੀ ਸਾਹਿਬ ਦੀ ਬਾਣੀ ਪਰਮਾਤਮਾ ਦੀ ਕਿਰਪਾ ਦੇ ਨਾਲ ਕੁਛ ਕੁ ਪੌੜੀਆਂ ਰਹਿੰਦੀਆਂ ਨੇਗੀਆਂ ਕੰਠ ਹੋਣ ਵਾਲੀਆਂ ਨਹੀਂ, ਜਪਜੀ ਸਾਹਿਬ ਕੰਠ ਹੈ ਪਰਮਾਤਮਾ ਦੀ ਕਿਰਪਾ ਦੇ ਨਾਲ। 38 ਪੌੜੀਆਂ ਨੇ, 2 ਸ਼ਲੋਕ ਨੇ ਜਪਜੀ ਸਾਹਿਬ ਦੇ ਵਿੱਚ, 38 ਪੌੜੀਆਂ ਨੇ, 2 ਸ਼ਲੋਕ ਨੇ ਜਪਜੀ ਸਾਹਿਬ ਦੇ ਵਿੱਚ, ਦੋਨੇ ਦਾ ਸ਼ਲੋਕ ਤੇ ਕੁਛ ਕੁ ਪੌੜੀਆਂ ਰਹਿੰਦੀਆਂ ਨੇ ਪਰਮਾਤਮਾ ਦੀ ਕਿਰਪਾ ਨਾਲ ਕੰਠ ਹੋਣ ਵਾਲੀਆਂ। ਜਿਹੜੇ ਆ ਭਕਾਈ ਮਾਰੀ ਜਾਂਦੇ ਨੇ, ਮੇਰੇ ਸਾਹਮਣੇ ਆ ਕੇ ਬੈਠੇ ਹੋ ਤੇ ਸਟੀਕ ਉਹਦਾ ਮੇਰੇ ਹਰ ਟਾਈਮ ਮੇਰੇ ਆਪਣੀ ਕਾਰ ਦੇ ਵਿੱਚ ਸਟੀਕ ਦੇ ਪੂਰੀ ਪੂਰੀ ਵਿਆਖਿਆ ਹੁੰਦੀ ਹੈ। ਜਿਹੜਾ ਲੋਕ ਗੱਲ ਕਰ ਰਹੇ ਨੇ ਨਾ ਵੀ ਇਹ ਜਾਓ ਵਾਓ, ਮੈਂ ਕਹਿੰਦਾ ਵੀ ਤੁਹਾਡਾ ਲੋਕਾਂ ਦਾ ਮਕਸਦ ਧਰਮਾਂ ਦੇ ਨਾਮ ਤੇ ਲੋਕਾਂ ਨੂੰ ਭੜਕਾਉਣਾ ਤੇ ਬਾਕੀ ਫੁੱਦੂ ਪਾਪੂਲੈਰਿਟੀ ਲੈਣੀ। PUNJAB ਦੇ ਲੋਕ ਜਿਹੜੇ ਬਾਹਰਲੇ ਦੇਸ਼ਾਂ ਵੱਲ ਤਰੱਕੀ ਝਾਤ ਮਾਰੋ, ਇਸੇ ਕਰਕੇ ਤਾਂ ਜਿਹੜੀ ਜਲਸੀ ਤੁਸੀਂ ਲੋਕਾਂ ਨੂੰ ਦੇਖ ਕੇ ਕਰਦੇ ਹੋ, ਤੁਹਾਡੀ ਜਲਸੀ ਹੋਣ ਦੇ ਕਾਰਨ ਹੀ PUNJAB ਪਿੱਛੇ ਹੈ। ਤੁਸੀਂ ਹਰ ਇੱਕ ਨੂੰ ਆਪਣੇ ਲੋਕਾਂ ਦੇ ਆਪਣੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਕਾਰਨ ਇਹੀ ਹੈ ਵੀ ਇੱਕ ਦੂਸਰੇ ਨੂੰ ਦੇਖ ਕੇ ਜਲਣਾ। ਕਿਸੇ ਨੇ ਗੱਡੀ ਲਿਆਤੀ, ਕਿਸੇ ਨੇ ਮੰਨ ਕੇ ਚਲੋ ਆਪਦੀ ਗੱਡੀ ਲਿਆਤੀ ਆ, ਉਹਨੂੰ ਦੇਖ ਕੇ ਸਾਡੇ ਪਿੰਡਾਂ ਦੇ ਵਿੱਚ ਇੱਕ ਦੂਸਰੇ ਇੰਨਾ ਜਲਦੇ ਉਹ ਸੜਦੇ ਨੇ ਵੀ ਇਹਨੇ ਕਿਉਂ ਇਹ ਤਰੱਕੀ ਕਰ ਰਿਹਾ। ਇਸੇ ਕਾਰਨ ਕਰਕੇ ਹੀ ਹੈ। ਤੇ 550 ਸਾਲ ਆ ਰਿਹਾ ਗੁਰੂ ਨਾਨਕ ਦੇਵ ਜੀ ਦਾ 2019 ਦੇ ਵਿੱਚ। ਮੇਰਾ ਇਹ ਮਕਸਦ ਆ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਵੀ ਸਾਰਾ ਜਪਜੀ ਸਾਹਿਬ ਕੰਠ ਹੋਵੇ, ਵਾਲ ਰੱਖ ਕੇ ਤੇ ਦਾੜ੍ਹੀਆਂ ਰੱਖ ਕੇ, ਠੀਕ ਆ। ਮੈਂ ਇਹ ਨਹੀਂ ਗੱਲ ਕਹਿਣਾ ਚਾਹੁੰਦਾ, ਰੱਖੀਆਂ ਨੇ ਬਹੁਤ ਚੰਗੀ ਗੱਲ ਆ, ਜਿਨ੍ਹਾਂ ਦੇ ਵਿੱਚ ਬਾਣੇ ਪਾ ਕੇ ਵੀ ਆਪਦੇ ਆਪ ਨੂੰ, ਠੀਕ ਆ, ਲੋਕਾਂ ਦੇ ਖਿਲਾਫ ਭੜਕਾਉਣਾ, ਧਰਮਾਂ ਦੇ ਖਿਲਾਫ ਭੜਕਾਉਣਾ। ਇੱਕ ਓਂਕਾਰ ਦਾ ਮਤਲਬ ਸਾਰੇ ਧਰਮ ਇੱਕ ਨੇਗੇ। ਇੱਕ ਓਂਕਾਰ ਦਾ ਮਤਲਬ ਤੁਹਾਨੂੰ ਪਤਾ ਕੀ ਹੈ? ਜਿਹੜੇ ਬੰਦੇ ਨੂੰ ਇੱਕ ਓਂਕਾਰ ਦਾ ਸਮਝ ਆ ਵੀ ਇੱਕ ਓਂਕਾਰ ਦਾ ਮਤਲਬ ਕੀ ਆ, ਉਹ ਨਾ ਤਾਂ ਬੰਦਾ ਕਿਸੇ ਜਾਤ ਪਾਤ ਪਿੱਛੇ ਲੜੂਗਾ, ਨਾ ਕਿਸੇ ਧਰਮ ਪਿੱਛੇ ਲੜੂਗਾ। ਜਿਹੜਾ ਬੰਦਾ ਇੱਕ ਓਂਕਾਰ ਨੂੰ ਸਮਝ ਲੂਗਾ ਵੀ ਇੱਕ ਓਂਕਾਰ ਚੀਜ਼ ਕੀ ਹੈ। ਜਪਜੀ ਸਾਹਿਬ ਦੇ ਵਿੱਚ ਬਾਣੀ ਸ਼ੁਰੂ ਸਟਾਰਟ ਹੋਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਉਂਦਾ ਇੱਕ ਓਂਕਾਰ। ਜਿਹੜਾ ਬੰਦਾ ਇੱਕ ਓਂਕਾਰ ਦਾ ਅਰਥ ਸਮਝ ਨਾ, ਉਹ ਬੰਦਾ ਕਦੇ ਕਿਸੇ ਵੀ ਖਿਲਾਫ, ਕਿਸੇ ਧਰਮ ਦੇ ਖਿਲਾਫ, ਕਿਸੇ ਜਾਤ ਪਾਤ ਦੇ ਖਿਲਾਫ ਨਹੀਂ ਲੜੂਗਾ। ਇਹ ਗੱਲ ਯਾਦ ਰੱਖਿਓ। ਬਹੁਤ ਸਾਰੇ ਊਂ ਚੱਕ ਕੇ ਆ ਜਾਂਦੇ ਨੇ ਜੀ, ਹੁਣ ਥੱਲੇ ਕਮੈਂਟ ਕਰੀ ਜਾਂਦੇ ਨੇ, ਮੈਂ ਉਹ ਤੂੰ ਸਰਸੇ ਵਾਲੇ ਦਾ ਪ੍ਰੇਮੀ ਆ, ਇਹ ਆ, ਜੋ ਆ, ਬੋ ਆ। ਪਰ ਦੂਜੀ ਗੱਲ ਇਹ, ਪ੍ਰੇਮੀ ਦਾ ਅਰਥ ਸੁਣ ਲਓ, ਪ੍ਰੇਮੀ ਦਾ ਅਰਥ ਕੀ ਹੁੰਦਾ? ਪ੍ਰੇਮੀ ਦਾ ਅਰਥ ਹੁੰਦਾ ਪ੍ਰੇਮ ਕਰਨਾ, ਠੀਕ ਹੈ। ਪ੍ਰੇਮੀ ਦਾ ਜਿਹੜਾ ਕਹਿੰਦਾ ਵੀ ਪ੍ਰੇਮੀ ਆ, ਮੈਂ ਕਹਿਣਾ ਵੀ ਮੈਨੂੰ ਕਹਿਣ ਵੀ ਮੈਂ ਪ੍ਰੇਮੀ ਆ, ਮੈਂ ਇਹਨੂੰ ਚੰਗੀ ਤਰ੍ਹਾਂ ਕਹਿਣ, ਹਾਂ ਮੈਂ ਪ੍ਰੇਮੀ ਆ, ਠੀਕ ਹੈ। ਪ੍ਰੇਮੀ ਦਾ ਅਰਥ ਹੁੰਦਾ ਪ੍ਰੇਮ ਕਰਨ ਵਾਲਾ, ਠੀਕ ਹੈ। ਘਰੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਘਰੇ ਰੋਜ਼, ਠੀਕ ਆ, ਵੀ ਆਹ ਜਿਹੜਾ ਗੱਲਾਂ ਹੁੰਦੀਆਂ ਨੇ ਇਹਨਾਂ ਦੇ ਵਿੱਚ, ਆਹ ਹੁਣ ਹਾਲਾਤ ਇਹੋ ਜਿਹੇ ਆ ਗਏ, ਇਹਨਾਂ ਦੇ ਵਿੱਚ ਨਹੀਂ ਰੋਜ਼ ਪਾਠ ਕਰਿਆ ਜਾਂਦਾ ਰੋਜ਼। ਮੇਰਾ ਅਸਲੀ ਸਿੱਖ ਦਾ ਮਕਸਦ ਹੀ ਆ ਵੀ ਜਿਹੜਾ ਅਸਲੀ ਸਿੱਖ ਹੁੰਦਾ ਨਿਤਨੇਮ, ਉਹਦਾ ਨਿਤਨੇਮ ਕਰਨਾ। ਸਿੱਖ ਅੰਮ੍ਰਿਤ ਜ਼ਰੂਰ ਛਕ ਲੈਂਦੇ ਨੇ, ਅੰਮ੍ਰਿਤ ਛਕਣ ਤੋਂ ਪਹਿਲਾਂ ਅਸਲੀ ਸਿੱਖ ਦਾ ਮਤਲਬ ਆ ਨਿਤਨੇਮ ਕਰਨਾ। ਗੁਰੂ ਗੋਬਿੰਦ ਸਿੰਘ ਜੀ ਤੇ ਐਡੀ ਵੱਡੀ ਭੀੜ ਪਈ ਸੀਗੀ ਜਦੋਂ, ਠੀਕ ਆ, ਉਹ ਆਪਣਾ ਸਰਸਾ ਨਦੀ ਦੇ ਕਿਨਾਰੇ ਤੇ ਜਦੋਂ ਵਿਛੋੜਾ ਪਿਆ ਸੀਗਾ, ਗੁਰੂ ਗੋਬਿੰਦ ਸਿੰਘ ਜੀ ਨੇ ਆਪਦਾ ਨਿਤਨੇਮ ਕੈਂਸਲ ਨਹੀਂ ਸੀ ਕਰਿਆ। ਮੈਂ ਮਸਕੀਨ ਸਾਹਿਬ ਦੀ ਵਿਆਖਿਆ ਮੈਂ ਸੁਣਦਾ, ਉਹਦੇ ਵਿੱਚ ਮਸਕੀਨ ਸਾਹਿਬ ਜੀ ਨੇ ਇਹ ਗੱਲ ਕਹੀ ਸੀ, ਕਹਿੰਦਾ ਅਸਲੀ ਸਿੱਖ ਉਹ ਆ ਜਿਹੜਾ ਰੋਜ਼ ਨਿਤਨੇਮ ਕਰਦਾ, ਠੀਕ ਆ, ਪੀ ਕੇ ਸ਼ਰਾਬਾਂ, ਪੀ ਕੇ ਮੀਟ, ਖਾ ਕੇ ਮੀਟ, ਠੀਕ ਆ, ਰੱਖ ਕੇ ਦਾੜ੍ਹੀਆਂ ਕੇਸ਼, ਤੇ ਉਹ ਆਪਦੇ ਆਪ ਨੂੰ ਸਿੱਖ ਕਹਾਉਣ ਲੱਗ ਜਾਂਦੇ ਨੇ। ਸਿੱਖ ਕਹਾਉਣ ਤੋਂ ਪਹਿਲਾਂ ਸਿੱਖ ਹੋਣ ਦਾ ਮਕਸਦ ਜ਼ਰੂਰੀ ਪਤਾ ਹੋਣਾ ਜ਼ਰੂਰੀ ਹੈ ਵੀ ਕੀ ਆ, ਠੀਕ ਹੈ। ਠੀਕ ਆ ਵੀ ਅਸੀਂ 10 ਵਾਰੀ ਕਹਿਤਾ ਵੀ ਠੀਕ ਆ ਵੀ ਆ ਚਲੋ ਗਲਤੀ ਹੋ ਗਈ। ਅਸੀਂ ਖੇਤਾਂ ਵਾਲੇ ਬੰਦੇ ਸੀ, ਖੇਤਾਂ ਵਾਲੀਆਂ ਵੀਡੀਓ ਬਣਾਉਂਦੇ ਸੀਗੇ, ਉਹ ਲੋਕਾਂ ਨੂੰ ਪਸੰਦ ਆਉਂਦੀਆਂ ਸੀਗੀਆਂ। ਥੋੜ੍ਹਾ ਜਿਹਾ ਉਹ ਤੋਂ ਇੱਕ ਦੋ ਟਾਈਟਲ ਚੇਂਜ ਹੋ ਗਏ, ਉਹਦੇ ਕਰਕੇ ਲੋਕਾਂ ਨੇ ਭੜਕਾਤਾ ਜੀ, ਇਹ ਹੈ ਜੀ, ਜੋ ਆ ਜੀ, ਬੋ ਆ ਜੀ, ਇਹ ਬੰਦੇ ਲੁੱਚਪਣਾ ਕਰਦੇ ਨੇ, ਇਹ ਸਮਾਜ ਨੂੰ ਇਹ ਕਰਦੇ ਨੇ। ਉਹ ਬੰਦੇ ਬੋਲੇ ਨੇ ਸਾਰੇ, ਉਹ ਬੰਦੇ ਸਾਰੇ ਬੋਲੇ ਨੇ ਜਿਹੜੇ ਆਪਦੇ ਆਪ ਨੂੰ ਪਾਪੂਲਰ ਹੋਣਾ ਚਾਹੁੰਦੇ ਸੀਗੇ। ਸਾਡੇ ਨਾਲ ਪੰਗਾ ਲੈ ਕੇ ਉਹ ਸਾਰੇ ਬੰਦੇ ਬੋਲੇ ਨੇ ਜਿਹੜਾ ਵੀ ਆਪਦੇ ਆਪ ਨੂੰ ਪਾਪੂਲੈਰਿਟੀ ਕਹਾਉਣਾ ਚਾਹੁੰਦੇ ਸੀਗੇ। ਇਹ ਗੱਲ ਕਦੇ ਵੀ ਤੁਸੀਂ ਦੇਖ ਲਓ, ਊਈਂ ਹੋ ਕੇ ਚੱਕ ਕੇ ਇੱਕ ਦੂਸਰੇ ਦੇ ਖਿਲਾਫ ਬੋਲਣ ਲੱਗ ਜਾਣਾ। ਅੱਜ ਗੱਲ ਕਲੀਅਰ ਕਹਿਣਾ ਚਾਹੁੰਦਾ, ਜਿਹੜਾ ਵੀ ਆਪਦੇ ਆਪ ਨੂੰ ਵਿਦਵਾਨ ਵੱਡਾ ਕਹਾਉਂਦਾ, ਮੈਨੂੰ ਆਪਦੇ ਆਪ ਨੂੰ ਇਹ ਕਹਿੰਦਾ ਵੀ ਇਹ ਜੀ ਪ੍ਰੇਮੀ ਆ, ਇਹ ਜੋ ਆ, ਹਾਂ ਮੈਂ ਪ੍ਰੇਮੀ ਹੈਗਾ, ਮੈਂ ਪ੍ਰੇਮ ਕਰਦਾ, ਮੈਂ ਸਾਰਿਆਂ ਨੂੰ ਪ੍ਰੇਮ ਕਰਦਾ। ਪ੍ਰੇਮੀ ਦਾ ਅਰਥ ਹੁੰਦਾ ਪ੍ਰੇਮ ਕਰਨਾ। ਨੰਬਰ 1, ਸਾਰੇ ਫੈਮਿਲੀ ਸਿੱਖ ਆ, ਠੀਕ ਆ, ਮੇਰੇ ਨਹੀਂ ਵਾਲ ਰੱਖੇ ਹੋਏ, ਨਹੀਂ ਮੇਰੇ, ਠੀਕ ਆ, ਦਾੜ੍ਹੀ ਰੱਖੀ ਹੋਈ। ਆਉਣ ਵਾਲੇ ਟਾਈਮ ਦੇ ਵਿੱਚ ਪਰਮਾਤਮਾ ਕਿਰਪਾ ਕਰੇ, ਦਾੜ੍ਹੀ ਵਾਲ ਇਹ ਵੀ ਸਾਰਾ ਕੁਝ ਹੋਣਗੇ, ਕਿਉਂਕਿ ਇੱਕ ਸਿੱਖ ਦਾ ਫਰਜ਼ ਹੈ ਵੀ ਦਾੜ੍ਹੀ ਕੇਸ ਉਹਦੇ ਹੋਣੇ। ਇਦੂੰ ਪਹਿਲਾਂ ਬੰਦਾ ਕੋਈ ਨਸ਼ਾ ਪੱਤਾ ਕਰਨਾ, ਇਹ ਥੋੜ੍ਹਾ ਵੀ ਮੈਂ ਦਾੜ੍ਹੀ ਕੇਸ ਰੱਖਿਆ ਵੀ ਮੈਂ ਕੋਈ, ਠੀਕ ਆ, ਮੈਂ ਗਲਤ ਬੋਲਦਾ ਫਿਰਦਾ। ਇਹ ਸਾਰੀਆਂ ਗੱਲਾਂ ਇਹ ਤੋਂ ਪਹਿਲਾਂ ਪੂਰੀਆਂ ਹੋਣੀਆਂ ਜ਼ਰੂਰੀ ਨੇਗੀਆਂ। ਮੇਰੇ ਸਾਹਮਣੇ ਮੈਂ ਲਾਈਵ ਹੋ ਕੇ ਬੈਠੂੰਗਾ, ਮੈਂ ਜਪਜੀ ਸਾਹਿਬ ਦਾ ਵੀ ਜੇ ਉਹਨੇ ਕੋਈ ਬਾਣੀ ਦੇ ਬਾਰੇ ਉਹਨੇ ਵੱਧ ਵਿਚਾਰ, ਸਭ ਤੋਂ ਵੱਧ ਵਿਚਾਰ ਰੱਖ ਤੇ ਜਿਹੜਾ ਬੰਦਾ ਮੇਰੇ ਨਾਲ ਖੈਪੜਦਾ, ਸੱਚਾ ਸਿੱਖ ਤਾਂ ਯਾਰ ਇਹ ਗੱਲ ਜਲਸੀ ਕਰਦਾ ਹੀ ਨਹੀਂ, ਸੱਚਾ ਸਿੱਖ ਤਾਂ ਸਾਹਮਣੇ ਆਉਂਦਾ ਹੀ ਨਹੀਂਗਾ, ਸੱਚਾ ਸਿੱਖ ਤਾਂ ਆਪਦੇ ਆਪ ਨੂੰ ਕਹਾਉਂਦਾ ਹੀ ਨਹੀਂਗਾ। ਜਿਹੜਾ ਬੰਦਾ ਅਸਲੀ ਹੋਊਗਾ, ਅਸਲੀ ਸਿੱਖ ਧਾਰਮਿਕ, ਸਿੱਖ ਧਰਮ ਨੂੰ ਮੰਨਣ ਵਾਲਾ, ਮੁਸਲਮਾਨ ਧਰਮ ਨੂੰ ਮੰਨਣ ਵਾਲਾ, ਹਿੰਦੂ ਧਰਮ ਨੂੰ ਮੰਨਣ ਵਾਲਾ, ਉਹ ਬੰਦਾ ਕਦੇ ਵੀ ਕਿਸੇ, ਠੀਕ ਹੈ, ਕਿਸੇ ਹਿੰਦੂ ਧਰਮ ਦੇ ਖਿਲਾਫ ਉਹ ਕਿਸੇ ਵੀ ਧਰਮ ਦੇ ਖਾਤਰ ਨਹੀਂ ਭੜਕਾਉਂਦਾ। ਗੁਰੂ ਨਾਨਕ ਦੇਵ ਜੀ ਦਾ ਇੱਕੋ ਹੀ ਅਰਥ ਹੈ, ਇੱਕ ਓੰਕਾਰ। ਇੱਕ ਓੰਕਾਰ ਦਾ ਮਤਲਬ ਪਹਿਲਾਂ ਓਮ, ਪਹਿਲਾਂ ਸੀਗਾ ਹਿੰਦੂ ਧਰਮ ਦਾ ਓਮ। ਓਮ ਕਹਿੰਦੇ ਵੀ ਉਹਦੇ ਵਿੱਚ ਮਸਕੀਨ ਜੀ ਦੀ ਵਿਆਖਿਆ ਦੇ ਵਿੱਚ ਮੈਂ ਸੁਣਿਆ ਓਮ, ਓਮ ਕਹਿੰਦਾ ਉਹ ਹਿੰਦੂ ਧਰਮ ਵਾਲੇ ਇਹ ਗੱਲ ਕਹਿੰਦੇ ਸੀ ਵੀ ਇਕੱਲਾ ਹਿੰਦੂ ਹੀ ਜਪ ਸਕਦਾ ਓਮ। ਗੁਰੂ ਨਾਨਕ ਦੇਵ ਜੀ ਨੇ ਇੱਕੋ ਓੰਕਾਰ ਪੈਦਾ ਕਰਿਆ। ਇੱਕ ਓੰਕਾਰ ਦਾ ਮਤਲਬ ਕਹਿੰਦਾ ਵੀ ਸਾਰਾ ਕੁਝ ਇੱਕ ਹੈ, ਵੀ ਪਰਮਾਤਮਾ ਇੱਕ ਹੈ। ਇਹਨੂੰ ਕੋਈ ਵੀ ਮੰਨ ਕੇ ਚੱਲੋ ਮੁਸਲਮਾਨ, ਹਿੰਦੂ, ਛੋਟੀ ਮੋਟੀ ਜਾਤੀ ਦਾ, ਸਾਰੇ ਇੱਕ ਓੰਕਾਰ ਨੂੰ ਜਪ ਸਕਦੇ ਨੇ। ਇੱਕ ਓੰਕਾਰ ਦਾ ਮਤਲਬ ਵੀ ਪਰਮਾਤਮਾ ਇੱਕ ਆ। ਇਹ ਗੱਲ ਸਾਰੇ ਧਰਮਾਂ ਲਈ ਇਹ ਲਾਗੂ ਹੁੰਦੀ ਹੈ। ਇੱਕ ਓੰਕਾਰ, ਇੱਕ ਓੰਕਾਰ ਸਾਰੇ ਧਰਮਾਂ ਲਈ ਲਾਗੂ ਹੁੰਦੀ ਹੈ। ਪਰਮਾਤਮਾ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਜਪਜੀ ਸਾਹਿਬ ਦਾ ਇਹ ਨਹੀਂ ਹੈਗਾ ਵੀ ਇਕੱਲੀਆਂ ਪੌੜੀਆਂ ਹੋਈਆਂ, ਨਾਲ ਸਟੀਕ ਪੜ੍ਹੀਦਾ, ਸਟੀਕ ਪੜ੍ਹੀਦਾ। ਮੇਰੇ ਕੋਲੇ ਮਸਕੀਨ ਦਾ ਸਟੀਕ ਮੇਰੇ ਕੋਲੇ ਸਾਰਾ, ਮੇਰੇ ਕੋਲੇ ਘਰੇ ਆਪਦਾ ਲੈ ਕੇ ਰੱਖਿਆ ਹੋਇਆ ਸਟੀਕ। ਜਿਹੜੇ ਲੋਕ ਐ ਭਕਾਈ ਮਾਰੀ ਜਾਂਦੇ ਨੇ, ਕੁੱਤਿਆਂ ਵਾਂਗੂ ਝੱਕ ਕੇ ਬੋਲਣ ਲੱਗ ਜਾਂਦੇ ਨੇ। ਸਟੀਕ ਜਪਜੀ ਸਾਹਿਬ ਦਾ ਮੇਰੇ ਕੋਲ ਆ, 25 ਘੰਟੇ ਦੀ ਵਿਆਖਿਆ ਮੇਰੀ ਸੀਡੀ ਦੇ ਵਿੱਚ, 25 ਘੰਟੇ ਦੀ ਵਿਆਖਿਆ। ਹੁਣ ਮੇਰੇ ਕੋਲੇ ਗੱਡੀ ਹੁਣ ਹੋਰ ਆ, ਪਹਿਲਾਂ ਜਿਹੜੇ ਮੇਰੇ ਕੋਲੇ ਗੱਡੀ ਸਵਿਫਟ ਹੁੰਦੀ, 25 ਘੰਟੇ ਦੇ ਸੀਡੀ ਪੂਰੀ ਜਪਜੀ ਸਾਹਿਬ ਦੀ, ਜਦੋਂ ਮੇਰੀ ਗੱਡੀ 'ਚ ਗਾਣੇ ਨਹੀਂ ਸੀ ਵੱਜਦੇ ਹੁੰਦੇ ਮਸਕੀਨ ਦਾ, ਜਦੋਂ ਵੀ ਮੈਂ ਵਿਹਲਾ ਹੁੰਦਾ, 25 ਘੰਟੇ ਦਾ ਪੂਰੀਆਂ ਪੰਜ ਸੀਡੀਆਂ ਨੇਗੀਆਂ ਮੇਰੇ ਕੋਲੇ, ਪੂਰਾ ਮਸਕੀਨ ਦਾ ਸੈੱਟ ਹੈ ਜਪਜੀ ਸਾਹਿਬ ਦੀ ਵਿਆਖਿਆ ਕਰੀ ਹੋਈ। ਵਿੱਚ ਲੋਕ ਇਹੋ ਜਿਹੇ ਫੁੱਦੂ ਨੇਗੇ ਸਿੱਖ ਧਰਮ ਦੇ, ਮੈਂ ਸਿੱਧੀ ਸਪਸ਼ਟ ਗੱਲ ਕਹਿਣਾ ਚਾਹੁੰਦਾ, ਸੰਤ ਮਸਕੀਨ ਜੀ ਨੂੰ ਇਹ ਗੱਲ ਕਹਿੰਦੇ ਨੇਗੇ ਵੀ ਉਹ ਤਾਂ ਸਿੱਖ, ਉਹਨੂੰ ਹਿੰਦੂ ਧਰਮ ਦੀ ਗੱਲ ਕਰਦਾ। ਅਸਲੀ ਜਿਹੜੇ ਬੇਕਾਰ ਬੰਦੇ ਨੇਗੇ, ਉਹਨਾਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਵੀ ਮਸਕੀਨ ਤਾਂ ਨਿਚੋੜ ਕੱਢ ਕੇ ਸਾਰੀ ਗੱਲ ਦੱਸਦਾ। ਵਿੱਚ ਸਿੱਖ ਧਰਮ ਦੇ ਇਹੋ ਜਿਹੇ ਬੰਦੇ ਨੇ ਜਿਹੜੇ ਸੰਤ ਮਸਕੀਨ ਜੀ ਦੇ ਖਿਲਾਫ ਬੋਲਦੇ ਨੇ ਵੀ ਉਹਨੂੰ ਇਹ ਗੱਲ ਦਾ ਵੀ ਉਹਨੂੰ ਤਾਂ ਵਿਆਖਿਆ ਨਹੀਂ ਕਰਨੀ ਆਉਂਦੀ। ਸੰਤ ਮਸਕੀਨ ਜੀ ਉਹ ਸੰਤ ਰਹੇ ਨੇਗੇ ਜਿਨ੍ਹਾਂ ਨੂੰ, ਠੀਕ ਹੈ, ਵੀ ਜਿਹੜੀ ਮੰਨ ਕੇ ਚੱਲ ਪੂਰੀ ਰਮਾਇਣ ਦੇ ਬਾਰੇ ਪੂਰਾ ਦੱਸ ਕੇ, ਕਿਉਂਕਿ ਰਮਾਇਣ ਦੇ ਬਾਰੇ ਤਾਂ ਪੂਰੀ ਗੱਲ ਸੁਣਦੇ ਨਹੀਂ ਸੀਗੇ, ਵਿੱਚ ਆਪਦਾ ਘੋੜਾ ਭਜਾ ਲੈਂਦੇ ਸੀਗੇ ਵੀ ਸੰਤ ਮਸਕੀਨ ਹਿੰਦੂ ਧਰਮ ਦੀ ਗੱਲ ਕਰਦਾ। ਉਹ ਹਿੰਦੂ ਧਰਮ ਦੀ ਗੱਲ ਨਹੀਂ ਸੀ ਕਰਦਾ, ਉਹ ਪਰਮਾਤਮਾ ਦੀ ਗੱਲ ਕਰਦਾ ਸੀਗਾ ਉਹ ਬੰਦਾ। ਯਾਦ ਰੱਖਿਓ, ਉਹ ਬੰਦਾ ਪਰਮਾਤਮਾ ਤੋਂ ਇਲਾਵਾ, ਸੰਤ ਮਸਕੀਨ ਜੀ ਨੇ ਅੱਜ ਤੱਕ ਜਿੰਨੇ ਕਥਾਵਾਚਕ ਹੋਏ ਨੇਗੇ, ਉਹ ਆਪਦੀ ਗੱਲ ਮੂਹਰੇ ਰੱਖਦੇ ਨੇ। ਉਹ ਗੱਲ ਸਿਰਫ ਸੰਤ ਮਸਕੀਨ ਜੀ ਇਕੱਲੇ ਉਹ ਮਸਕੀਨ ਸੀ ਜਿਹੜੇ ਪਰਮਾਤਮਾ ਦੀ ਇਕੱਲੇ ਗੱਲ ਮੂਹਰੇ ਰੱਖਦੇ ਨੇਗੇ। ਇਹ ਗੱਲ ਯਾਦ ਰੱਖਿਓ। ਸਾਡੀਆਂ ਜਿਹੜੀਆਂ ਮੰਨ ਕੇ ਚੱਲੋ ਆਹ ਵੀਡੀਓ ਨੂੰ ਲੈ ਕੇ ਆ ਗਏ ਜੀ, ਇਹ ਜੀ, ਇਹ ਜੀ, ਇਹ ਤਾਂ ਜੀ ਇਹਨਾਂ ਨੇ ਜੀ ਲੁੱਚੀਆਂ ਬੁੜੀਆਂ ਬਣਾਤੀਆਂ, ਇਹ ਬਣਾਤੀਆਂ, ਜੋ ਬਣਾਤੀਆਂ। ਇਹਨਾਂ ਦੇ ਬਾਰੇ ਵੀ ਮੈਂ ਸਮਾਰ ਕੇ ਹੁਣ ਬੋਲਦਾ ਰਹੂੰਗਾ। ਊਈਂ ਨਹੀਂ ਹੈਗਾ ਵੀ ਊਈਂ ਉੱਠ ਕੇ ਚੱਕ ਕੇ ਹੋ ਗਿਆ। ਅੱਜ ਤੱਕਰ ਕਾਫੀ ਉਮਰ ਹੋ ਗਈ, ਸ਼ਰਾਬ ਦਾ ਟੇਸਟ ਨਹੀਂ ਪਤਾ ਵੀ ਨਸ਼ੇ ਦਾ ਵੀ ਟੇਸਟ ਕੀ ਹੁੰਦਾ। ਜਦੋਂ ਮਰਜ਼ੀ ਜਿਹੜਾ ਆਪਦੇ ਆਪ ਨੂੰ ਕਹਿੰਦਾ ਕਹਾਉਂਦਾ ਵਿਦਵਾਨ ਆ ਨਾ, ਮੇਰਾ ਆ ਕੇ ਡੋਪ ਟੈਸਟ ਕਰਾ ਲੇ ਵੀ ਜੇ ਮੇਰੇ ਕਿਤੇ ਨਸ਼ਾ ਆ ਜੇ, ਨਸ਼ਾ ਆ ਜੇ ਮੇਰੇ ਵੀ ਇਹਨੇ ਬੰਦਾ ਨਸ਼ਾ ਕਰਦਾ, ਮੈਨੂੰ ਉੱਥੇ ਹੀ ਮੇਰਾ ਕਾਲਾ ਮੂੰਹ ਕਰਕੇ ਉੱਥੇ ਹੀ ਮੈਂ ਫੇਸਬੁੱਕ ਪੇਜ ਤੇ ਲਾਈਵ ਹੋਊਂਗਾ। ਜੇ ਮੇਰੇ ਕਿਸੇ ਬਲੱਡ 'ਚ ਨਸ਼ਾ ਆ ਜੇ, ਮੇਰਾ ਡੋਪ ਟੈਸਟ ਜਦੋਂ ਮਰਜ਼ੀ ਕਰਾ ਲਿਓ। ਵਿੱਚ ਭਕਾਈ ਮਾਰ ਦਿੰਦੇ ਨੇ ਵੀ ਇਹ ਬੰਦਾ ਜੀ ਇਹ ਫੀਮ ਖਾ ਕੇ, ਇਹ ਬੰਦਾ ਫੀਮ ਖਾ ਕੇ ਲਾਈਵ ਹੋ ਜਾਂਦਾ ਹੈ, ਇਹ ਬੰਦਾ ਬੋਲਦਾ ਬਹੁਤ ਹੈ। ਮੇਰਾ ਡੋਪ ਟੈਸਟ ਕਰਾ ਲਓ ਜਦੋਂ ਮਰਜ਼ੀ, ਜੇ ਕਿਤੇ ਮੇਰੇ ਸਰੀਰ 'ਚੋਂ, ਜੇ ਮੇਰੇ ਕਿਸੇ ਵੀ ਕਿਤੇ ਵੀ ਨਸ਼ਾ ਨਿਕਲਿਆ ਹੋਵੇ।
ਵੱਡੇ ਵੱਡੇ ਕਹਿੰਦੇ ਕਹਾਉਂਦੇ ਵਿਦਵਾਨ, ਠੀਕ ਹੈ, ਆਪਦੇ ਆਪ ਨੂੰ ਸਾਰੇ ਨਸ਼ਾ ਕਰਦੇ ਨੇ, ਸਾਰਿਆਂ ਦੇ ਕਿਸੇ ਦੇ ਬਲਾਤਕਾਰੀ ਦਾ ਪਰਚਾ, ਕਿਸੇ ਕਿਸੇ ਦਾ ਹੀ ਪਰਚਾ, ਕਿਸੇ ਦੇ ਚੋਰੀ ਦਾ ਪਰਚਾ। ਕੋਈ ਵੀ ਕਿਤੇ ਪਿੰਡ 'ਚ ਗੱਲ ਇਹ ਕਹਿ ਕੇ ਦਿਖਾ ਦੇ ਵੀ ਕਿਤੇ ਚੋਰੀ ਕਰੀ ਹੋਵੇ ਕਿਤੇ, ਠੀਕ ਆ, ਕਿਸੇ ਦੀ ਮੰਨ ਕੇ ਚੱਲ ਧੀ ਭੈਣ ਵਿਆਹ ਕੇ ਛੱਡੀ ਹੋਵੇ, ਜਿਹੜੇ ਬੰਦੇ ਖਿਲਾਫ ਉਹਨਾਂ ਸੁਣ ਲਓ, ਕਿਤੇ ਵੀ ਕਿਸੇ ਦੀ ਚੋਰੀ ਕਰੀ ਹੋਵੇ, ਕਿਸੇ ਦਾ ਕੋਈ ਪੈਸਾ ਦੱਬਿਆ ਹੋਵੇ, ਕਦੋਂ ਮਰਜ਼ੀ ਇਹ ਗੱਲ ਕਹਿ ਕੇ ਦਿਖਾ ਦਿਓ। ਆਪਦੇ ਆਪ ਨੂੰ ਗੱਲਾਂ ਮਾਰਨੀਆਂ ਤਾਂ ਸੌਖੀਆਂ ਨਹੀਂ ਗੀਆਂ, ਨੈਗੇਟਿਵ ਕਮੈਂਟ ਦਾ ਚੱਕ ਕੇ ਮਾਰਨਾ ਬਹੁਤ ਸੌਖਾ ਲੱਗਦਾ, ਕਮੈਂਟ ਮਾਰਨਾ ਤਾਂ। ਜਦੋਂ ਮਰਜ਼ੀ ਜਿਹੜਾ ਕਹਿੰਦਾ ਕਹਾਉਂਦਾ ਵਿਦਵਾਨ ਹੈ, ਚੈਨਲ ਵਾਲੇ ਨੂੰ ਬੁਲਵਾ ਲੇ, ਮੇਰੇ ਨਾਲ ਸਾਹਮਣੇ ਬੈਠ ਜੇ, ਮੇਰੇ ਨਾਲ ਸਾਹਮਣੇ ਬੈਠ ਕੇ ਡਿਬੇਟ ਕਰੇ ਵੀ ਜਿਹੜਾ ਆਪਦੇ ਆਪ ਨੂੰ ਪਰਮਾਤਮਾ ਦਾ ਵੱਡਾ ਉਹ ਵੀ ਮੈਨੂੰ ਬਾਹਲਾ ਨੌਲੇਜ ਆ, ਮੇਰੇ ਸਾਹਮਣੇ ਬੈਠ ਕੇ ਡਿਬੇਟ ਕਰੇ, ਮੈਂ ਉਹਨੂੰ ਫੇਰ ਦੱਸੂੰਗਾ ਵੀ ਕੀ ਚੀਜ਼ ਆ ਜਾ ਸਾਹਮਣੇ ਬੈਠੇ। ਅਸਲੀ ਜਿਹੜਾ ਤੁਸੀਂ ਚੱਕ ਕੇ ਕਮੈਂਟ ਮਾਰ ਦਿੰਦੇ ਹੋ ਨਾ ਮੈਨੂੰ ਪ੍ਰੇਮੀ, ਪ੍ਰੇਮੀ ਦਾ ਅਰਥ ਹੁੰਦਾ ਪ੍ਰੇਮ ਕਰਨ ਵਾਲਾ। ਜਿਹਨੇ ਕਹਿੰਦਾ ਗੁਰੂ ਨਾਨਕ ਦੇਵ ਜੀ ਨੇ ਕਹਿੰਦਾ ਜਿਹਨੇ ਪ੍ਰੇਮ ਕੀਆ ਉਹਨੇ ਕਹਿੰਦਾ ਪ੍ਰਭੂ ਪਾਇਆ। ਇਹ ਗੱਲ ਜਿਹਨੇ ਕਹਿੰਦਾ ਪ੍ਰੇਮ ਕੀਆ, ਮੈਨੂੰ ਥੋੜ੍ਹੇ ਪੰਕਤੀ ਮੈਨੂੰ ਪੜ੍ਹਨੀ ਨਹੀਂ ਆਉਂਦੀ, ਪਰ ਉਹਦਾ ਅਰਥ ਇਹ ਆ, ਕਹਿੰਦਾ ਗੁਰੂ ਨਾਨਕ ਦੇਵ ਜੀ ਨੇ ਇਹ ਗੱਲ ਕਿਹਾ, ਕਹਿੰਦਾ ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਆ। ਪ੍ਰੇਮੀ ਦਾ ਅਰਥ ਇਹ ਹੁੰਦਾ, ਚੱਕ ਕੇ ਥੱਲੇ ਕਮੈਂਟ ਮਾਰ ਦਿੰਦੇ ਹੋ ਪ੍ਰੇਮੀ, ਪ੍ਰੇਮੀ, ਪ੍ਰੇਮੀ ਦਾ ਅਰਥ ਬਹੁਤ ਵੱਡਾ ਹੈ ਪ੍ਰੇਮੀ ਦਾ, ਠੀਕ ਆ। ਨਾਲੇ ਇੱਕ ਗੱਲ ਹੋਰ ਕੰਨ ਖੋਲ੍ਹ ਕੇ ਸੁਣ ਲਿਓ ਗੁਰਸਿੱਖਾਂ, ਦੁਬਾਰੇ ਫੇਰ ਜਿਹੜੇ ਹੁਣ ਲਾਈਵ ਦੁਬਾਰੇ ਦੇਖੇ ਹੋਏ ਨੇ, ਸਾਡੀ ਫੈਮਿਲੀ ਦੇ ਵਿੱਚ ਮੇਰੀ ਦਾਦੀ ਦਾ ਅੰਮ੍ਰਿਤ ਛਕਿਆ ਹੋਇਆ ਹੈ, ਤੇ ਜਿਹੜੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਨੇ ਨਾ, ਦੁਬਾਰੇ ਕਿਤੇ ਮਰਜ਼ੀ ਬਹਿ ਕੇ ਮੇਰੇ ਨਾਲ ਗੱਲਬਾਤ ਕਰ ਲਿਓ, ਕਮੈਂਟ ਮਾਰੀ ਜਾਂਦਾ ਤੂੰ ਬਾਈ ਸਰਸੇ ਵਾਲੇ ਦਾ ਪ੍ਰੇਮੀ ਆ, ਇਹ ਆ, ਜੋ ਆ, ਬਹੁ ਆ, ਠੀਕ ਹੈ। ਮੈਂ ਕਿਸੇ ਵੀ ਯਾਰ, ਮੈਂ ਨਾ ਸਰਸੇ ਵਾਲੇ ਨੂੰ ਮਾੜਾ ਕਹਾਂ, ਨਾ ਮੈਂ ਹਿੰਦੂ ਨੂੰ ਮਾੜਾ ਕਹਾਂ, ਨਾ ਮੈਂ ਮੁਸਲਮਾਨ ਨੂੰ ਮਾੜਾ ਕਹਾਂ। ਕੋਈ ਚੱਕ ਕੇ ਵਿੱਚ ਵਿੱਚ ਬੰਦੇ ਹੁੰਦੇ ਨੇ RSS ਦੇ ਵੱਧ ਵੀ ਆਹ ਹਿੰਦੂ ਧਰਮ ਦੇ ਵਿਰੁੱਧ ਭੜਕਾਉਣ ਲੱਗ ਜਾਂਦੇ ਨੇ ਸ਼ਿਵ ਸੈਨਾ ਵਾਲਿਆਂ ਦੇ। ਉਹ ਤੁਸੀਂ ਸ਼ਿਵ ਸੈਨਾ ਵਾਲਿਆਂ ਨਾਲ ਬੈਠ ਕੇ ਕੋਈ ਕਿਸੇ ਨਾਲ ਵੀ ਪ੍ਰੇਮ ਦੀ ਗੱਲ ਤਾਂ ਪਹਿਲਾਂ ਕਰਕੇ ਦੇਖੋ, ਪਹਿਲਾਂ ਲੜਨ ਤੇ ਤਿਆਰ ਹੋ ਜਾਂਦੇ ਨੇ ਜੀ ਸ਼ਿਵ ਸੈਨਾ ਜੀ, ਸ਼ਿਵ ਸੈਨਾ ਵਾਲੇ ਬੇਕਾਰ ਨੇ। ਮੈਂ ਤਾਂ ਕਿਸੇ ਨੂੰ ਬੇਕਾਰ ਨਹੀਂ ਕਹਿੰਦਾ, ਮੈਂ ਕਿਉਂ ਕਹਾਂ? ਸਾਡਾ ਸਿੱਖ ਧਰਮ ਤਾਂ ਇਹ ਗੱਲ ਸਿਖਾਉਂਦਾ ਹੀ ਨਹੀਂਗਾ ਵੀ ਜਿੰਨਾ ਚਿਰ ਤੁਸੀਂ ਪਹਿਲਾਂ ਗੱਲਬਾਤ ਨਹੀਂ ਕਰਦੇ। ਗੁਰੂ ਗੋਬਿੰਦ ਸਿੰਘ ਜੀ ਹੋਏ ਨੇਗੇ ਪੂਰਾ ਦਿੱਲੀ ਤੇ, ਠੀਕ ਆ, ਰਾਜ ਗੁਰੂ ਗੋਬਿੰਦ ਸਿੰਘ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਲਾਲ ਕਿਲ੍ਹੇ ਨੂੰ ਠੋਕਰ ਮਾਰ ਕੇ ਆਏ ਹੋਏ ਨੇਗੇ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਦੇ ਵਿੱਚ ਆ, ਗੁਰੂ ਗੋਬਿੰਦ ਸਿੰਘ ਜੀ ਚਾਹੁੰਦੇ ਸਾਰੇ ਹਿੰਦੁਸਤਾਨ ਤੇ ਰਾਜ ਕਾਇਮ ਕਰ ਸਕਦੇ ਸੀਗੇ, ਪਰ ਸਿੱਖ ਦਾ ਇੱਕ ਇਹ ਅਸੂਲ ਆ, ਸਿੱਖ ਨੇ ਤਾਂਹੀਓ ਕਹਿੰਦੇ ਨੇ ਵੀ ਆਹ ਸਿੱਖ ਮਾਰਦੇ ਠੋਕਰ ਤਖਤਾਂ ਤਾਜਾਂ ਨੂੰ। ਗੁਰੂ ਗੋਬਿੰਦ ਸਿੰਘ ਜੀ ਨੇ ਲਾਲ ਕਿਲ੍ਹੇ ਨੂੰ ਸਾਰੇ ਹਿੰਦੁਸਤਾਨ ਤੇ ਸਿੱਖ ਧਰਮ ਗੁਰੂ ਗੋਬਿੰਦ ਸਿੰਘ ਜੀ ਰਾਜ ਕਰ ਸਕਦੇ ਸੀ, ਪਰ ਠੋਕਰ ਮਾਰੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਇਹ ਗੱਲ ਯਾਦ ਰੱਖਿਓ ਕਦੇ ਵੀ, ਤੁਹਾਨੂੰ ਇਹ ਗੱਲਾਂ ਦਾ ਕਦੇ ਨਹੀਂ, ਇਹ ਗੱਲਾਂ ਊਂ ਚੱਕ ਕੇ ਲੰਡੂ ਬੰਦੇ ਅੱਖ ਚੱਕ ਕੇ ਲਾਈਵ ਹੋ ਜਾਂਦੇ ਨੇਗੇ, ਕਮੈਂਟ ਮਾਰਨ ਲੱਗ ਜਾਂਦੇ ਨੇਗੇ। ਕਦੇ ਅੱਜ ਤੱਕ ਧਰਮ ਦੀ ਕੋਈ ਗੱਲ ਨਹੀਂ ਕਰੀ, ਅੱਜ ਪਹਿਲੀ ਵਾਰ ਤਾਂ ਇਹ ਗੱਲ ਕਰਨੀ ਪਈ ਕਿਉਂਕਿ ਹਟੇ ਹੀ ਨਹੀਂ ਗੇ ਗਾਂਡ ਪੰਗੇ ਲੈਣੋਂ। ਤੁਸੀਂ, ਮੈਂ ਗੱਲ ਕਹਿਣਾ ਵੀ ਤੁਸੀਂ ਤੁਹਾਡੇ ਪੰਜਾਬ ਵਾਲਿਆਂ ਦੇ ਵਿੱਚ ਤੁਹਾਡਾ ਪੰਜਾਬ ਕਿਉਂ ਨਹੀਂ ਤਰੱਕੀ ਕਰ ਸਕਦਾ? ਤੁਹਾਡਾ ਇੱਕੋ ਹੀ ਕਾਰਨ ਹੈ, ਦੇਖ ਕੇ ਹਰ ਇੱਕ ਬੰਦੇ ਨੂੰ ਜਲਸੀ ਕਰਨਾ, ਤਰੱਕੀ ਕਰਨਾ ਉਹਨੂੰ, ਜਿਹੜਾ ਬੰਦਾ ਮਾੜੀ ਮੋਟੀ ਤਰੱਕੀ ਕਰਦਾ ਉਹਨੂੰ ਦੇਖ ਕੇ ਸੜਨਾ।
ਬਸ ਤੁਹਾਡਾ ਇੱਕੋ ਹੀ ਇੱਕ ਮਕਸਦ ਆ, ਸੜਨਾ। ਜਿੱਦਣ ਇਹ ਤੁਸੀਂ ਸੜਨਾ ਛੱਡ ਦੋਗੇ, ਤੁਹਾਡੀ ਆਪ ਦੀ ਤਰੱਕੀ ਹੋ ਜੂਗੀ, ਤੁਸੀਂ ਆਪ ਵੀ ਤਰੱਕੀ ਦੇ ਰਸਤੇ ਤੇ ਜਾਓਗੇ। ਤੁਸੀਂ ਇਹ ਗੱਲ ਯਾਦ ਰੱਖਿਓ। ਜਿੱਦਣ ਇਹ PUNJAB ਵਾਲੇ ਲੋਕ ਨਾ, ਜਿਹੜਾ ਬੰਦਾ ਇੱਕ ਦੂਸਰੇ ਨੂੰ ਦੇਖ ਕੇ ਸੜਦਾ ਹੈ, ਉਹ ਬੰਦਾ ਕਦੇ ਜ਼ਿੰਦਗੀ 'ਚ ਤਰੱਕੀ ਨਹੀਂ ਕਰਦਾ। ਤੁਸੀਂ ਮੇਰੀ ਗੱਲ ਕਿੱਥੇ ਮਰਜ਼ੀ ਲਿਖ ਲਿਓ, ਇਹ ਗੱਲ ਤੁਸੀਂ ਕਿੱਥੇ ਮਰਜ਼ੀ ਮੇਰੀ ਇਹ ਗੱਲ ਨੋਟ ਕਰ ਲਿਓ। ਜਿਹੜਾ ਬੰਦਾ ਇੱਕ ਦੂਸਰੇ ਦੀ ਤਰੱਕੀ ਨੂੰ ਦੇਖ ਕੇ ਸੜਦਾ, ਉਹ ਬੰਦਾ ਕਦੇ ਤਰੱਕੀ ਨਹੀਂ ਕਰ ਸਕਦਾ। ਉਹ ਬੰਦਾ ਉੱਥੇ ਹੀ ਰਹੂਗਾ, ਉਹ ਬੰਦੇ ਨੇ ਉੱਥੇ ਹੀ ਰਹਿਣਾ। ਸਾਰੇ ਊਂ ਚੱਕ ਕੇ ਦੁਨੀਆ ਆਪਦੇ ਆਪ ਨੂੰ ਸਿਆਣਾ ਕਹਾਉਣ ਲੱਗ ਜਾਂਦੀ ਹੈ। ਜਿੰਨੇ ਵੀ ਲੋਕ ਜਲਸੀ ਤਰੱਕੀ ਕਰਦੇ ਨੇ ਸਾਡੇ ਪਿੰਡ ਦੇ ਵਿੱਚ, ਮੈਂ ਸਾਡੇ ਆਪਦੇ ਪਿੰਡ ਦੀ ਗੱਲ ਕਰਦਾ, ਉਹ ਪਿੰਡ ਦੇ ਵਿੱਚ ਉੱਥੇ ਹੀ ਬੈਠੇ ਨੇਗੇ। ਉਹਨਾਂ ਨੇ ਮੰਨ ਕੇ ਚੱਲ ਜਾਂ ਤਾਂ ਖੇਤ ਜਾ ਕੇ ਮੁੜ ਆਉਣਾ ਜਾਂ ਸੱਥ ਦੇ ਵਿੱਚ ਬੈਠ ਕੇ ਚੁਗਲੀਆਂ ਕਰਕੇ ਮੁੜ ਆਉਣੀਆਂ ਨੇਗੀਆਂ, ਘਸਾ ਕੇ ਉੱਥੇ ਹੀ, ਉੱਥੇ ਹੀ ਮੁੜ ਆਉਂਦੇ ਨੇ ਗਾਂਢ। ਠੀਕ ਆ, ਸਿੱਧੀ ਜਿਹੀ ਗੱਲ ਕਰਦਾ, ਕੋਈ ਕੰਮ ਨਹੀਂ ਕਰਨਾ, ਬਸ ਉੱਥੇ ਹੀ ਉਹਨਾਂ ਦੀ ਸੋਚ ਉੱਥੇ ਤੱਕ ਸੀਮਿਤ ਹੈ। ਜਿਹੜੇ ਸਾਡੇ ਪਿੰਡ ਦੇ ਵਿੱਚ ਕੋਟਦਨੇ ਦੇ ਵਿੱਚ ਵੀ ਕਈ ਹੋਣਗੇ, ਪਰ ਜ਼ਿਆਦਾਤਰ ਸਾਨੂੰ ਕੋਟਦਨਾ 90% ਮੈਨੂੰ ਪਿਆਰ ਕਰਦਾ ਹੈ। ਪਰ ਮੈਂ ਕਹਿਣਾ, ਜੇ ਮੈਂ ਦੂਜੀ ਗੱਲ ਇਹ ਗੱਲ ਕਹਿਣਾ ਚਾਹੁੰਦਾ, ਜੇ ਰਮਦਾਸੀਆ ਸਿੰਘ ਤੇ ਮਜ਼੍ਹਬੀ ਸਿੰਘ, ਜਾਤ ਦੀ ਕੋਈ ਗੱਲ ਨਹੀਂ ਕਰਦਾ, ਮੇਰਾ ਇੰਨਾ ਉਹਨਾਂ ਦੋਨਾਂ ਨਾਲ ਪਿਆਰ ਹੈ। ਜਿਹੜੇ ਬੰਦੇ ਜਾਤ ਦੀ ਗੱਲ ਕਰਦੇ ਨੇਗੇ, ਸਾਡੇ ਪਿੰਡ ਦੇ ਵਿੱਚ ਹੁਣੇ ਮੈਨੂੰ ਇੱਕ ਬੰਦਾ ਸੀਗਾ, ਤੁਹਾਨੂੰ ਮੈਂ ਇੱਕ ਗੱਲ ਹੋਰ ਕਲੀਅਰ ਕਰ ਦੇਣਾ ਚਾਹੁੰਦਾ, ਇੱਕ ਬੰਦੇ ਦੀ ਹੋਰ ਵੀ ਕਲੀਅਰ ਆਪਣਾ WhatsApp ਤੇ ਫੋਟੋਆਂ ਪਾਈ ਜਾਂਦੇ ਨੇਗੀਆਂ। ਸਾਡੇ ਪਿੰਡ ਦਾ ਰਮਦਾਸੀਆ ਸਿੰਘ ਦਾ ਬੰਦਾ ਭੋਲਾ ਸੀਗਾ, ਉਹਦਾ ਇਲਾਜ ਸੀਗਾ ਉਹਦੀ, ਮੈਂ ਉਹਨੂੰ ਤਿੰਨ ਵਾਰੀ ਉਹਨੂੰ ਪਟਿਆਲੇ ਹੌਸਪੀਟਲ ਦੇ ਵਿੱਚ ਲੈ ਕੇ ਗਿਆ। ਉਹਦੀ ਸਾਰੀ ਉਹਦੀ ਪੀਕ ਆਪਣਾ ਲੱਤ ਦੇ ਵਿੱਚ ਪੈ ਗਈ ਸੀ ਉਹਦੀ, ਉਹਦੀ ਕਢਵਾਈ, ਠੀਕ ਆ, ਉਹਦੀ ਕਢਵਾਈ ਉਹਦਾ ਉਹਨੂੰ ਭਾਈ ਉਹਨੂੰ ਡਾਕਟਰ ਉਹਨੂੰ ਕਹਿੰਦਾ ਵੀ ਮੈਂ ਤਿੰਨ ਵਾਰੀ ਕੋਸ਼ਿਸ਼ ਕਰ ਲਈ, ਉਹਦੇ ਜ਼ਖਮ ਨਹੀਂ ਠੀਕ, ਉਹਦੇ ਪਿੱਠ ਤੇ ਜ਼ਖਮ ਹੋ ਗਏ, ਹੋਰ ਹੋ ਗਏ ਉਹਦੇ, ਠੀਕ ਹੈ। ਉਹ ਕਹਿੰਦਾ ਵੀ ਇਹਦਾ, ਕਹਿੰਦਾ ਵੀ ਲੱਤ, ਕਹਿੰਦਾ ਜੇ ਆਪਾਂ ਲੱਤ ਕੱਢ ਦਈਏ ਤਾਂ ਠੀਕ ਨਹੀਂ ਰਹੂਗਾ। ਡਾਕਟਰ ਨੇ ਇਹ ਗੱਲ ਕਹੀ ਸੀਗੀ। ਪਰਮਾਤਮਾ ਦੀ ਕਿਰਪਾ ਨਾਲ ਉਹਦੇ ਮੈਂ ਇੰਨੀ ਕੋਸ਼ਿਸ਼ ਕਰੀ, ਵਾਹਿਗੁਰੂ ਦੀ ਕਿਰਪਾ ਨਾਲ ਉਹਦੀ ਨਹੀਂ ਠੀਕ ਆ, ਉਹਦੀ ਕਿਸਮਤ ਹੀ ਮਾੜੀ ਹੈ ਇੰਨੀ, ਠੀਕ ਹੈ, ਉਹਦਾ ਨਹੀਂ ਇਲਾਜ ਹੋਇਆ ਸਿਰੇ। ਪਰ ਮੈਂ ਪੂਰੀ ਕੋਸ਼ਿਸ਼ ਕਰਕੇ ਮੈਡੀਸਨ, ਦੂਜਾ ਉਹਦੇ ਘਰ ਵਾਲੀ, ਉਹਦੇ ਬਹਾਨੇ ਨਾਲ ਉਹਦੇ ਘਰ ਵਾਲੀ ਦਾ ਸਾਰਾ ਮੰਨ ਕੇ ਚੱਲ ਬਾਡੀ ਖਰਾਬ ਸੀ, ਉਹਦੇ ਘਰ ਵਾਲੀ ਨੂੰ ਵੀ, ਉਹਦੇ ਘਰ ਵਾਲੀ ਨੂੰ ਸਪੈਸ਼ਲ ਦਵਾਈ ਲੈ ਕੇ ਦਿੰਦਾ ਰਿਹਾ। ਵੀਰਾਂ ਭਰਾਵਾਂ ਨੇ, ਠੀਕ ਆ, ਨਾਲ ਸਾਥ ਆ ਮੇਰੇ ਬਹੁਤ ਬਾਹਰ ਨੂੰ ਪਿਆਰ ਕਰਨ ਵਾਲੇ ਚਾਰ ਪੰਜ ਬੰਦੇ ਇਹੋ ਜਿਹੇ ਕੰਟਰੀਆਂ 'ਚ, USA 'ਚ, ਜਰਮਨ ਦੇ ਵਿੱਚ ਤੇ ਆਪਣਾ, ਠੀਕ ਆ, ਕਈ ਕੰਟਰੀਆਂ ਦੇ ਵਿੱਚ, ਕੈਨੇਡਾ ਦੇ ਵਿੱਚ ਚਾਰ ਪੰਜ ਬੰਦੇ ਇੰਨੇ ਟੌਪ ਤੇ ਬੈਠੇ ਨੇ ਵੀ ਮੇਰੇ ਖਾਤਰ ਉਹ ਬੰਦੇ ਜਾਨ ਵੀ ਦੇ ਸਕਦੇ ਨੇ ਇਹੋ ਜਿਹੀ ਕੰਟਰੀਆਂ ਵਿੱਚ। ਇਹੋ ਜਿਹੇ ਬਾਈ ਸੰਧੂ ਵਰਗੇ ਜਿਨ੍ਹਾਂ ਦੇ ਆਪ ਦੀ ਟਰਾਂਸਪੋਰਟ ਆ ਅਮਰੀਕਾ ਦੇ ਵਿੱਚ, ਆਪਣੀ ਸਾਰੀ ਟਰਾਂਸਪੋਰਟ ਚੱਲਦੀ ਹੈ, ਇਹੋ ਜਿਹੇ ਬੰਦੇ ਪਿਆਰ ਕਰਨ ਵਾਲੇ ਬੈਠੇ ਬੈਠੇ ਨੇ, ਕਹਿੰਦੇ ਬਾਈ ਤੂੰ ਸਾਨੂੰ ਦੱਸ ਤਾਂ ਸਹੀ, ਹੁਕਮ ਤਾਂ ਲਾ। ਹੁਣ ਉਹਦੀ, ਠੀਕ ਆ, ਉਹ ਬੰਦੇ ਦੀ ਨਹੀਂ ਇਲਾਜ ਹੋਇਆ, ਉਹਦੀ ਕਿਸਮਤ ਮਾੜੀ ਆ, ਕਿਉਂਕਿ ਮੇਰੀ ਮਾਂ ਦਾ ਖੁਦ ਦਾ ਇਲਾਜ ਨਹੀਂ ਸੀ ਹੋਇਆ। ਮੈਂ ਇੰਨੀ ਕੋਸ਼ਿਸ਼ ਕਰੀ ਸੀਗੀ, ਕਿਉਂਕਿ ਜਦੋਂ ਕਿਸਮਤ ਬੰਦੇ ਦੀ ਨਹੀਂ ਸਾਥ ਦਿੰਦੀ, ਮਾਂ ਨੂੰ ਮੇਰੇ ਨੂੰ ਕੈਂਸਰ ਸੀਗਾ, ਜਿੱਥੋਂ ਮੇਰਾ ਮੈਂ ਲੋਕਾਂ ਦਾ ਭਲਾ ਵੀ ਮੈਂ ਸੋਚਦਾ ਵੀ ਹਰ ਇੱਕ ਦੇ ਵਿੱਚ ਮੈਂ ਆਪਦੀ ਮਾਂ ਨੂੰ ਦੇਖਦਾ ਵੀ ਆਹ ਮੇਰੀ ਮਾਂ ਹੈ, ਜਿਹੜਾ ਮੰਨ ਕੇ ਚੱਲ ਵੀ ਆਪਣੇ ਇਲਾਜ ਲਈ ਮੈਂ ਤੁਰਦਾ ਅੱਗੇ ਹੋ ਕੇ। ਮੇਰੀ ਮਾਂ ਨੂੰ ਮੈਂ ਇੰਨੀ ਕੋਸ਼ਿਸ਼ ਕਰੀ 2 ਸਾਲ ਬਚਾਉਣ ਦੇ ਲਈ ਵੀ ਬਚ ਜੇ ਮੇਰੀ ਮਾਂ, ਕੈਂਸਰ ਸੀਗਾ ਮੇਰੀ ਮਾਂ ਨੂੰ, ਪਰ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀਗਾ, ਉਹ ਨਹੀਂ ਉਹਦਾ ਇਲਾਜ ਹੋ ਸਕਿਆ। ਆਖਰ ਨੂੰ ਉਹਦੀ, ਠੀਕ ਆ, ਇੱਕ ਟਾਈਮ ਉਹਦੀ ਵਿਚਾਰੀ ਦੀ ਮੌਤ ਹੋ ਕੇ ਹੀ ਖਹਿੜਾ ਛੁੱਟਿਆ।
ਕਈ ਬੰਦਿਆਂ ਦੀ ਕਿਸਮਤ ਹੁੰਦੀ ਆ ਪਰਮਾਤਮਾ ਦੇ, ਬਹੁਤ ਵੱਡੀਆਂ ਗੱਲਾਂ ਨੇ, ਨਹੀਂ ਇਲਾਜ ਹੁੰਦੇ। ਮੈਂ ਪੂਰੀ ਉਹ ਬੰਦੇ ਦੀ ਕੋਸ਼ਿਸ਼ ਕਰੀ ਇਲਾਜ ਕਰਵਾਉਣ ਦੀ। ਹੁਣ ਉਹਨੂੰ ਬੰਦੇ ਮੇਰੇ ਮੈਨੂੰ ਪਤਾ ਲੱਗਿਆ ਵੀ ਧਨੌਲੇ ਦੇ ਬੰਦੇ ਉਹਨੂੰ ਲਿਜਾ ਕੇ ਉੱਧਰ ਵਿਚਾਰੇ ਨੇ ਐਡਮਿਟ ਕਰਾਇਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਉਹ ਬੰਦੇ ਕਿਸੇ ਦਾ ਸਾਥ ਦਿੰਦੇ ਨੇਗੇ। ਦੂਜਾ ਬੰਦਾ ਸੀਗਾ ਇੱਕ ਸਾਡੇ ਆਪਣੇ ਵੀਰ ਰਮਦਾਸੀਆ ਸਿੰਘ ਦਾ, ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਉਹਦੇ ਮੰਨ ਕੇ ਚੱਲ ਬੇਟੇ ਨੂੰ ਇਹੋ ਸੀਗਾ, ਆਪਦੇ ਘਰੇ ਪਟਿਆਲੇ ਰੱਖਿਆ, ਰੱਖ ਕੇ ਉਹਦਾ ਜਿੰਨਾ ਵੀ ਉਹਦੀ ਹੋ ਸਕਿਆ ਉਹਦੀ ਸਹਾਇਤਾ ਕਰਦੇ ਰਿਹਾ। ਆਪਦੇ ਪਿੰਡ ਦੀ ਗੱਲ ਦੱਸਦਾ, ਬਾਹਰਲੀ ਗੱਲ ਨਹੀਂ। ਤੀਜਾ ਬੰਦੇ ਦਾ ਹੁਣ ਪਤਾ ਲੱਗਿਆ ਸਾਡੇ ਪਿੰਡ ਦਾ ਵੀ ਸਾਡੇ ਰਮਦਾਸੀਆ ਸਿੰਘਾਂ ਦੇ ਬੰਦੇ ਨੂੰ ਕਿਸੇ ਨੂੰ, ਠੀਕ ਆ, ਆਪਣਾ ਉਹਨੂੰ ਕੈਂਸਰ ਆ, ਉਹਦਾ ਮੂਹਰੇ ਹੋ ਕੇ, ਸਭ ਤੋਂ ਮੂਹਰੇ ਹੋ ਕੇ ਵੀ ਮੈਂ ਆਖਿਆ ਵੀ ਸਾਥੋਂ ਪਹਿਲਾਂ ਫੰਡ ਸਾਥੋਂ ਲੈ ਕੇ ਜਾਓ ਵੀ ਅਸੀਂ ਬਾਅਦ ਚੱਲਾਂਗੇ, ਠੀਕ ਆ। ਪਿੰਡ ਦੇ ਵਿੱਚ ਫੰਡ ਕਟਾਇਆ। ਸਾਡੇ ਪਿੰਡ ਦੇ ਜ਼ਿਮੀਂਦਾਰ ਜਿਹੜੇ ਵੋਟਾਂ ਦੇ ਪਿੱਛੇ ਆਪਦੇ ਆਪ ਨੂੰ ਕਹਿੰਦੇ ਕਹਾਉਂਦੇ ਨੇ, ਸਾਡਾ ਵਿਦਰੋਹ ਕਰਿਆ ਉਹਨਾਂ ਨੇ ਵੀ ਤੁਸੀਂ ਰਮਦਾਸੀਆ ਸਿੰਘਾਂ ਦੀ ਕਿਉਂ ਮਦਦ ਕਰ ਰਹੇ ਹੋ, ਤੁਸੀਂ ਜੱਟ ਹੋ, ਤੁਸੀਂ ਜੱਟ ਹੋ ਕੇ ਰਮਦਾਸੀਆ ਸਿੰਘਾਂ ਦੀ ਮਦਦ ਕਰ ਰਹੇ ਹੋ। ਆਹ ਗੱਲਾਂ ਰਹੀਆਂ ਨੇਗੀਆਂ। ਤੁਸੀਂ ਆਪਦੇ ਆਪ ਨੂੰ ਚੱਕ ਕੇ ਕਹਾਉਣ ਲੱਗ ਗਏ ਹੋ। ਜਿਹੜੇ ਮੈਂ ਤਾਂ ਕਹਿਣਾ ਵੀ ਗਾਂਡ ਮਚਾਉਣਾ ਮਚਾਈ ਜਾਓ, ਮੈਂ ਤਾਂ ਸਪਸ਼ਟ ਗੱਲ ਕਹਿਣਾ ਗਾਂਡ ਮਚਾਓ, ਪਰ ਜਿਹੜੇ ਪਿਆਰ ਕਰਦੇ ਨੇ ਉਹ ਪਿਆਰ ਕਰਦੇ ਹੀ ਰਹਿਣਗੇ। ਮੈਂ ਤਾਂ ਸਪਸ਼ਟ ਗੱਲ ਕਹਿਣਾ ਮਚਾਓ, ਮੈਂ ਤਾਂ ਬੋਲਦਾ, ਮੈਂ ਤਾਂ ਇਹੀ ਬੋਲੂੰਗਾ, ਜਿਹੜੇ ਨੇ ਮਚਾਉਣਾ ਮਚਾਓ, ਪਰ ਮੇਰੀ ਪੂਰੀ ਗੱਲ ਸੁਣਿਓ ਲਾਈਵ ਦੇ ਵਿੱਚ, ਜਿਹੜੀ ਗੰਡ ਮਚਾਉਣੀ ਮਚਾਓ। ਲੋਕਾਂ ਦਾ ਕੰਮ ਆ ਮੱਚਣਾ, ਮੱਚੋ। ਚਲੋ ਠੀਕ ਆ ਬਾਈ। ਤੇ ਪ੍ਰੋਡਿਊਸਰ ਦੀ ਗੱਲ ਕਰ ਰਹੇ ਹੋ, ਪ੍ਰੋਡਿਊਸਰ ਗਿਆ ਹੋਇਆ ਇਸ ਟਾਈਮ, ਪ੍ਰੋਡਿਊਸਰ ਇਸ ਟਾਈਮ ਉਹ ਗਿਆ ਹੋਇਆ, ਮੈਂ ਇਕੱਲਾ ਬੈਠਾ ਸੀਗਾ, ਮੈਂ ਤਾਂ ਲਾਈਵ ਹੋ ਗਿਆ। ਜ਼ਿਆਦਾਤਰ ਪ੍ਰੋਡਿਊਸਰ ਪੁੱਛ ਰਹੇ ਨੇ ਪ੍ਰੋਡਿਊਸਰ ਕਿੱਥੇ ਆ। ਪ੍ਰੋਡਿਊਸਰ ਮੇਰਾ ਭਰਾ ਹੈ, ਸਾਰੀ ਉਮਰ ਤੋਂ ਅਸੀਂ ਛੋਟੇ ਹੁੰਦੇ ਤੋਂ ਲੈ ਕੇ ਮੰਨ ਕੇ ਚੱਲ ਅਸੀਂ ਇਕੱਠੇ ਪੜ੍ਹੇ ਆ, ਇਕੱਠੇ ਮੰਨ ਕੇ ਚੱਲ ਵੱਡੇ ਹੋਏ ਆ, ਅਸੀਂ ਚਾਚੇ ਤਾਇਆਂ ਦੇ ਮੁੰਡੇ ਆ, ਅਸੀਂ ਇਕੱਠੇ ਰਹੇ, ਇਕੱਠੇ ਰਵਾਂਗੇ, ਠੀਕ ਹੈ। ਇਹ ਗੱਲ ਹੈ, ਕੋਈ ਸਾਨੂੰ ਅਲੱਗ ਕਰਨ ਵਾਲਾ ਜੰਮਿਆ ਨਹੀਂ। ਪ੍ਰੋਡਿਊਸਰ ਹੁਣ ਗਿਆ ਹੋਇਆ ਸੀ, ਮੇਰੇ ਹੁਣ ਮੈਂ ਕਮੈਂਟ ਪੜ੍ਹੀ ਜਾਂਦਾ ਸੀ, ਮੈਂ ਹੁਣੀ ਤਾਂ ਲਾਈਵ ਹੋ ਗਿਆ। ਪ੍ਰੋਡਿਊਸਰ ਗਿਆ ਹੋਇਆ ਸੀਗਾ, ਵਿੱਚ ਕਹਿ ਰਹੇ ਨੇ ਵੀ ਪ੍ਰੋਡਿਊਸਰ ਕਿੱਥੇ ਆ, ਮੈਂ ਤਾਂ ਇਹ ਗੱਲ ਤੇ ਲਾਈਵ ਹੋ ਗਿਆ। ਆਹ ਆਪਣਾ ਅੰਮ੍ਰਿਤਪਾਲ ਸਿੰਘ ਸੰਧੂ, ਸੁਣ ਲੈ ਬਾਈ, ਸੈੱਟਅਪ ਜਿਹੜਾ ਤੂੰ ਕਹਿ ਰਿਹਾ ਤੂੰ, ਮੈਂ ਤੇਰੇ ਕਮੈਂਟ ਬਹੁਤ ਪੜ੍ਹੇ ਸੀਗੇ, ਠੀਕ ਹੈ। ਤੂੰ ਆਪਦੇ ਆਪ ਨੂੰ ਕਮੈਂਟ ਮੇਰੇ ਨੈਗੇਟਿਵ ਕਮੈਂਟ ਮਾਰ ਰਿਹਾ ਸੀ ਨਾ, ਤੂੰ ਮੇਰੇ ਸਾਹਮਣੇ ਬੈਠ ਕੇ, ਤੂੰ ਮੇਰੇ ਸਾਹਮਣੇ ਮੇਰੇ ਫਾਰਮ ਹਾਊਸ 'ਚ ਪਟਿਆਲੇ ਆਈਂ, ਸਾਡੇ ਤੇ ਅਸੀਂ ਉੱਥੇ ਬੈਠਾਂਗੇ, ਤੇਰਾ ਵੀ ਸਾਰਾ ਭੁਲੇਖਾ ਦੂਰ ਕਰ ਦਾਂਗੇ। ਤੂੰ ਵੀ ਆਈਂ, ਤੂੰ ਵੀ ਮੈਂ ਕਹਿਣਾ ਮੇਰੇ ਸਾਹਮਣੇ ਹੰਕਾਰੀ ਜੱਟ ਜਿਹੜਾ ਬੋਲਦਾ ਨਾ ਬੋਲੀ ਚਲੋ, ਜਿਹੜਾ ਖਿਲਾਫ ਬੋਲਦੇ ਨੇ ਬੋਲੋ। ਜਿਹੜਾ ਸੰਧੂ ਨੂੰ ਮੈਂ ਇੱਕ ਇਹਨੂੰ ਵੀਰ ਭਰਾ ਨੂੰ, ਮੈਨੂੰ ਭਰਾ ਨੂੰ ਕਹਿਣਾ ਵੀ ਜਿਹੜਾ ਇਹ ਮੇਰੇ ਬੰਦਾ ਖਿਲਾਫ ਆ, ਮੈਂ ਉਹਨੂੰ ਬੰਦੇ ਨੂੰ ਇਹ ਗੱਲ ਕਹੂੰਗਾ, ਬਾਈ ਮੇਰੇ ਸਾਹਮਣੇ ਆ ਕੇ ਬੈਠੀਂ, ਜੇ ਤੈਨੂੰ ਮੇਰੇ ਵਿਚਾਰ ਮਾੜੇ ਲੱਗੇ ਤਾਂ ਤੂੰ ਫੇਰ ਬਾਅਦ ਚ ਗੱਲ ਬੋਲੀਂ। ਐ ਤਾਂ ਹਰ ਇੱਕ ਹੀ ਬੰਦਾ ਬੋਲ ਪੈਂਦਾ। ਐ ਤਾਂ ਬਾਬਾ ਨਾਨਕ ਜੀ ਯਾਰ, ਜਿਹਨੇ ਸਾਰੀ ਦੁਨੀਆ ਦਾ ਮੰਨ ਕੇ ਚੱਲ ਮਾਲਕ ਸੀਗਾ, ਸਾਰੀ ਦੁਨੀਆ ਦਾ ਬਾਬਾ ਨਾਨਕ ਜੀ ਮਾਲਕ ਸੀਗਾ, ਦੁਨੀਆ ਨੂੰ ਮੰਨ ਕੇ ਚੱਲ ਸ੍ਰਿਸ਼ਟੀ ਨੂੰ ਤਾਰਨ ਆਇਆ ਸੀਗਾ, ਉਹਨਾਂ ਨੇ ਲੋਕਾਂ ਨੂੰ ਚੰਗਾ ਨਹੀਂ ਸੀ ਕਿਹਾ। ਮੈਂ ਤਾਂ ਉਹਨਾਂ ਦੇ ਪੈਰਾਂ ਦੀ ਧੂੜ ਵਰਗਾ ਵੀ ਨਹੀਂ ਹੈਗਾ ਗੁਰੂ ਨਾਨਕ। ਤੁਸੀਂ ਉਹਨਾਂ ਨੂੰ ਲੋਕਾਂ ਨੂੰ ਜ਼ਮਾਨੇ ਦੇ ਹਿਸਾਬ ਦੇ ਨਾਲ ਗੁਰੂ ਨਾਨਕ ਦੇਵ ਨੂੰ ਨਹੀਂ ਸੀ ਚੰਗਾ ਕਿਹਾ, ਅਸੀਂ ਤਾਂ ਕੁਝ ਵੀ ਨਹੀਂ ਹੈਗੇ, ਅਸੀਂ ਤਾਂ ਕੁਝ ਵੀ ਨਹੀਂ ਹੈਗੇ। ਮੈਂ ਤਾਂ ਉਹਨਾਂ ਦੇ ਪੈਰਾਂ ਦੀ ਮਿੱਟੀ ਵੀ ਨਹੀਂ ਹੈਗਾ। ਤੁਸੀਂ ਲੋਕੋ, ਤੁਸੀਂ ਤਾਂ ਉਸ ਟਾਈਮ 'ਚ ਗੁਰੂ ਨਾਨਕ ਦੇਵ ਜੀ ਨੂੰ ਸੀ ਮਾੜਾ ਕਿਹਾ, ਉਹੀ ਤੁਸੀਂ ਲੋਕ ਹੁਣ ਵੀ ਤੁਸੀਂ ਉਹੀ ਲੋਕ ਹੀ ਹੋ।
ਤੁਸੀਂ ਗੁਰੂ ਨਾਨਕ ਦੇਵ ਜੀ ਦੇ ਤੁਹਾਡੇ ਵਰਗੇ ਲੋਕਾਂ ਨੇ ਹੀ ਵੱਟੇ ਮਾਰੇ ਸੀ, ਤੁਹਾਡੇ ਵਰਗਿਆਂ ਨੇ ਹੀ। ਤੁਸੀਂ ਯਾਦ ਰੱਖਿਓ ਇਹ ਗੱਲ ਨੂੰ। ਅਸੀਂ ਸਿਰਫ ਇੱਕ ਫੰਕਸ਼ਨ ਕਰਦੇ ਸੀਗੇ, ਉਹ ਲੋਕਾਂ ਨੂੰ ਮੰਨ ਕੇ ਚੱਲ ਸਾਨੂੰ ਨਹੀਂ ਸੀ ਪਤਾ ਵੀ ਸਾਡੀ ਇੰਨੀ ਇੱਕ ਪਬਲਿਸਿਟੀ ਹੋਊ, ਸਾਨੂੰ ਇੰਨਾ ਲੋਕ ਪਿਆਰ ਕਰਨਗੇ। ਖੇਤੀ ਦਾ ਕੰਮ 12 ਆਹ ਹੁਣ ਹਾੜੀਆਂ ਦਾ ਟਾਈਮ ਆ ਜਾਊਗਾ, ਹੁਣ ਤਾਂ 3-4 ਸਾਲ ਹੋ ਗਏ ਕਣਕ ਨਹੀਂ ਵੱਢੀ। 10-10 ਘੰਟੇ ਬੈਠ ਕੇ ਖੇਤ ਦੇ ਵਿੱਚ ਕਣਕ ਵੱਢੀ ਹੋਈ ਆ, 10-10 ਘੰਟੇ। ਕਿਹੜਾ ਕਹਿੰਦਾ ਕਹਾਉਂਦਾ ਆਪਦੇ ਆਪ ਨੂੰ, ਜਿਹੜਾ ਕੰਮ ਕਰਨ ਵਾਲਾ ਬੰਦਾ ਮੇਰੇ ਸਾਹਮਣੇ ਕਣਕ ਵੱਢਣ ਬਿਠਾ ਦਿਓ, ਹੁਣ ਕਣਕ ਆ ਗਈ, ਜੇ ਮੇਰੇ ਤੋਂ ਮੂਹਰੇ ਲੰਘ ਜੇ ਮੇਰੀ ਮੂਤ ਨਾਲ ਦਾੜ੍ਹੀ ਮੁੰਨ ਦਿਓ ਵੀ ਕਣਕ ਵੱਢਣ ਜੇ ਮੇਰੇ ਮੂਹਰੇ ਲੰਘ ਜੇ। ਖੇਤ ਵਾਲਾ ਬੰਦਾ, ਖੇਤੀ ਦੇ ਬੰਦੇ ਅਸੀਂ ਦੋਨਾਂ ਨੇ ਖੇਤੀ ਦਾ ਅਸੀਂ ਇੰਨਾ ਕੰਮ ਕਰਦੇ ਰਹੇ ਹਾਂ। ਸਕੂਲ ਟਾਈਮ ਜਦੋਂ ਅਸੀਂ ਪੜ੍ਹਦੇ ਹੁੰਦੇ ਨਾ, ਅਸੀਂ ਦੋਨੇ ਜਦੋਂ ਸਕੂਲ ਟਾਈਮ ਅਸੀਂ ਦੋਨੇ ਪੜ੍ਹਦੇ ਹੁੰਦੇ, ਇੱਕ ਵਾਰੀ ਸਾਰਾ ਸਕੂਲ, ਅਸੀਂ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਹੋਏ ਹਾਂ, ਸਾਰਾ ਸਕੂਲ ਮੰਨ ਕੇ ਚੱਲ ਟੂਰ 'ਤੇ ਵਗ ਗਿਆ ਸੀ। ਸਾਨੂੰ ਘਰੇ 200 ਰੁਪਇਆ ਨਹੀਂ ਸੀ ਜੁੜਿਆ, 200 ਰੁਪਇਆ, 200 ਰੁਪਇਆ ਟੂਰ 'ਤੇ ਜਾਣ ਨੂੰ ਨਹੀਂ ਸਾਨੂੰ ਘਰਦਿਆਂ ਨੇ ਜੁੜਿਆ ਸੀ ਸਾਡੇ ਨੂੰ। ਅਸੀਂ ਦੋਨੇ ਸਾਰਾ ਸਕੂਲ ਟੂਰ 'ਤੇ ਵਗ ਗਿਆ ਸੀਗਾ, ਮੰਨ ਕੇ ਚੱਲ ਹੈ ਨਾ। ਅਸੀਂ ਉੱਥੋਂ ਹੁਣ ਇੰਜੋਏ ਕਰਦੇ ਹਾਂ, ਅਸੀਂ ਇੱਕ ਮੰਨ ਕੇ ਚੱਲ ਖੁਸ਼ ਰਹਿੰਦੇ ਹਾਂ, ਉਹੀ ਖੁਸ਼ੀ ਲੋਕਾਂ ਤੋਂ ਬਾਅਦ ਜਰੀ ਨਹੀਂ ਜਾਂਦੀ। ਅਸੀਂ ਕਹਿ ਤਾ ਸੀਗਾ ਸਾਡੀ ਵੀਡੀਓ ਦਾ ਵੱਡ ਟਾਈਟਲ ਅਸੀਂ ਚੇਂਜ ਕਰਤਾ ਸੀ ਵੀ ਸਾਨੂੰ ਅਸੀਂ ਉੱਥੋਂ ਬਣ ਗਏ ਸੀ ਯਾਰ, ਸਾਨੂੰ ਨਹੀਂ ਸੀ ਪਤਾ ਵੀ ਲੋਕ ਇਸ ਤਰ੍ਹਾਂ ਰੱਖੀ ਜਾਂਦਾ ਹੈ ਨਾਮ। ਲੋਕਾਂ ਨੇ ਕਿਸੇ ਦੇ ਕੋਈ ਮਰਡਰ ਦਾ ਪਰਚਾ, ਕਿਸੇ ਦੇ ਕੋਈ ਪਰਚਾ, ਕਿਸੇ ਦੇ ਕੋਈ ਪਰਚਾ, ਸਾਡੇ 'ਤੇ ਅੱਜ ਤੱਕ ਇਹੋ ਜਿਹਾ ਕੋਈ ਪਰਚਾ ਨਹੀਂ ਹੈਗਾ। ਨਾ ਕੋਈ ਨਸ਼ਾ ਵੇਚਿਆ, ਨਾ ਕਦੇ ਨਸ਼ਾ ਪ੍ਰਮੋਟ ਕਰਿਆ, ਨਾ ਐਵੇਂ ਕਰਿਆ। ਅਸੀਂ ਦੋਨੇ ਸ਼ੁਰੂ ਤੋਂ ਲੈ ਕੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਦੇ ਹੁੰਦੇ, ਜਦੋਂ ਸਕੂਲੋਂ ਅਸੀਂ ਆ ਜਾਂਦੇ ਦੋਨੇ, ਆਉਣ ਸਾਰ ਸਾਨੂੰ ਫਿਕਰ ਹੁੰਦਾ ਭੈਣ ਦਾ ਖੇਤੋਂ ਕੱਖ ਵੱਢ ਕੇ ਲਿਆਓ, ਖੇਤੋਂ ਕੱਖ ਵੱਢ ਕੇ ਲਿਆਉਣੇ ਪੈਂਦੇ, ਕੋਈ ਰੇੜਾ ਲੈ ਕੇ ਆਉਂਦਾ ਮੈਸਾਂ ਦਾ ਭੈਣ ਚੋ ਪ੍ਰੋਡਿਊਸਰ ਕੇ ਥੋੜ੍ਹਾ ਸਾਈਡ 'ਤੇ ਮੈਸਾਂ ਬੰਨ੍ਹੀ ਹੁੰਦੇ ਖੇਤ, ਇਹਨੇ ਇਹ ਗੋਹਾ ਸੁੱਟਦਾ ਹੁੰਦਾ, ਇੰਨਾ ਕੰਮ ਕਰਦਾ ਰਿਹਾ ਪ੍ਰੋਡਿਊਸਰ, ਜਿਹੜਾ ਤੁਸੀਂ ਪ੍ਰੋਡਿਊਸਰ ਨੂੰ ਹੁਣ ਤੁਸੀਂ ਮਾੜਾ ਕਹਿੰਦੇ ਹੋ। ਅੱਜ ਤੱਕ ਮੇਰੇ ਤੋਂ, ਮੈਂ ਕਹਿਣਾ ਮੇਰੇ ਤੋਂ ਚੰਗੇ ਉਹਦੇ ਵਿਚਾਰ ਹੋਣਗੇ ਕੁਛ ਪ੍ਰੋਡਿਊਸਰ ਦੇ ਵੀ, ਜਿਹੜੇ ਕੋਈ ਉਹ ਜਿਹੜੇ ਤੂੰ ਬੰਦਾ ਨਾ ਕਿਸੇ ਦੇ ਖਿਲਾਫ ਬੋਲ ਕੇ ਉਹ ਹੀ ਨਹੀਂ ਰਾਜੀ, ਉਹ ਹੀ ਨਹੀਂ ਰਾਜੀ ਹੈਗਾ ਬੰਦਾ ਕਿਸੇ ਦੇ ਖਿਲਾਫ ਬੋਲੇ। ਪ੍ਰੋਡਿਊਸਰ ਹੁਣ ਬੈਠਾ ਉਹਦੇ ਵਿੱਚ ਜਾ ਕੇ ਉਹ ਜਿਹੜੇ ਬੰਦੇ ਕਹਿ ਰਹੇ ਨੇ ਪ੍ਰੋਡਿਊਸਰ ਕਿੱਥੇ ਹੈ ਪ੍ਰੋਡਿਊਸਰ, ਹੁਣ ਮੈਂ ਯਾਰ ਮੈਂ ਇਕੱਲਾ ਬੈਠਾ ਸੀ ਕਮਰੇ ਦੇ ਵਿੱਚ, ਮੈਂ ਕਿਹਾ ਯਾਰ ਮੈਂ ਕਮੈਂਟ 'ਚ ਪੜ੍ਹਿਆ, ਮੈਂ ਲਾਈਵ ਹੋ ਗਿਆ, ਮੈਂ ਕਿਹਾ ਲਾਈਵ ਹੁੰਨਾ ਯਾਰ, ਆਹ ਗੱਲ ਹੈ। ਚਲੋ ਸਾਰੇ ਜਿਉਂਦੇ ਵਸਦੇ ਰਹੋ, ਜਿਹੜੇ ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਮੱਚਦੇ ਨੇ ਬੁੰਡ ਮਚਾਓ, ਮੈਂ ਤਾਂ ਕਹਿਣਾ ਮਚਾਓ ਸਮਾਰ ਕੇ ਤੁਸੀਂ ਉੱਥੇ ਹੀ ਖੜੋਗੇ, ਤੁਹਾਡੀ ਉੱਥੇ ਹੀ ਮਾੜੀ ਸੋਚ ਹੈ। ਮੈਂ ਕਹਿਣਾ ਸਾਡਾ ਮੇਰਾ ਲੈਵਲ ਖੇਤਾਂ ਵਾਲਾ ਸੀਗਾ, ਖੇਤੋਂ ਲੈ ਕੇ ਆਪ ਹੀ ਕੁਛ ਨਾ ਕੁਛ ਲੋਕਾਂ ਦਾ ਪਿਆਰ ਆਪ ਹੀ ਆਪ ਹੀ ਉੱਪਰ ਚੱਕੀ ਜਾਂਦਾ। 600 ਬੰਦਾ ਫੇਸਬੁੱਕ ਪੇਜ 'ਤੇ ਲਾਈਵ ਉਹ ਨਹੀਂ ਚੱਲਦਾ, 700 ਬੰਦਾ, ਇੰਨਾ ਪ੍ਰੇਮ ਆ ਤਾਂ ਜੁੜੇ ਨੇ ਕਿ 700 ਬੰਦਾ। ਫੇਸਬੁੱਕ ਚਲਾਈ ਨੂੰ ਹਜੇ ਥੋੜ੍ਹਾ ਟਾਈਮ ਹੀ ਹੋਇਆ, ਪਹਿਲਾਂ ਇੰਸਟਾਗ੍ਰਾਮ 'ਤੇ ਸੀਗਾ, ਠੀਕ ਆ, ਸਨੈਪਚੈਟ ਇੰਨੀ ਇੰਸਟਾਗ੍ਰਾਮ ਸਟੋਰੀ, ਸਨੈਪਚੈਟ ਸਟੋਰੀ ਹਜ਼ਾਰਾਂ ਦੇ ਵਿੱਚ ਲੋਕ ਦੇਖਦੇ ਨੇਗੇ, ਲੱਖਾਂ ਦੇ ਵਿੱਚ ਪਹੁੰਚਣ ਵਾਲੀ ਆ। ਪ੍ਰੋਡਿਊਸਰ ਦੀ ਸਟੋਰੀ ਤਾਂ ਲੱਖਾਂ ਦੇ ਵਿੱਚ ਪਹੁੰਚ ਵੀ ਗਈ।
ਊਈਂ ਚੱਕ ਕੇ ਹਰ ਇੱਕ ਬੰਦੇ ਨੂੰ ਕਹਿ ਦੇਣਾ ਜੀ ਇਹ ਆ, ਜੋ ਆ, ਬਹੁ ਆ। ਆ ਨੌਜਵਾਨ ਮੁੰਡੇ ਕੁੜੀਆਂ, ਠੀਕ ਆ, ਸਾਡਾ ਕੰਮ ਸੀ ਕੋਈ, ਮੈਂ ਦੱਸਣ ਨੂੰ ਮੇਰਾ ਜੀ ਨਹੀਂ ਸੀ ਕਰਦਾ। ਹਰ ਇੱਕ ਨੌਜਵਾਨ ਜਿਹਦੇ ਜਿਹਦੇ ਜਿੰਨੇ ਕੁ ਜੋਗਰੇ ਹੈਗੇ ਉਹਦੇ ਨਾਲ ਖੜ੍ਹਦੇ ਆ, ਕਿਉਂਕਿ ਮੈਸੇਜ ਇੰਨੇ ਜ਼ਿਆਦਾ ਆ ਜਾਂਦੇ ਨੇ, ਕਈ ਵਾਰ ਤਾਂ ਇੰਸਟਾਗ੍ਰਾਮ, ਸਨੈਪਚੈਟ 'ਤੇ ਮੈਸੇਜ ਪੜ੍ਹੇ ਹੀ ਨਹੀਂ ਜਾਂਦੇ ਵੀ ਇੰਨੇ ਮੈਸੇਜ ਆ ਜਾਂਦੇ ਨੇ। ਜਦੋਂ ਪਤਾ ਲੱਗ ਜਾਂਦਾ, ਜਦੋਂ ਕਿਸੇ ਦਾ ਮੈਸੇਜ ਮੂਹਰੇ ਆ ਗਿਆ, ਖੋਲ੍ਹ ਲੈਂਦੇ ਹਾਂ, ਖੋਲ੍ਹ ਕੇ ਉਹਦੀ ਹੈਲਪ ਕਰਦੇ ਹਾਂ, ਠੀਕ ਹੈ। ਉਹ ਨਹੀਂ ਹੈਗਾ ਵੀ ਊਂ ਚੱਕ ਕੇ। ਕਿੰਨੇ ਨੌਜਵਾਨਾਂ ਨੂੰ ਪਰਮਾਤਮਾ ਦੀ ਕਿਰਪਾ ਨਾਲ ਸਟੋਰੀ ਅਸੀਂ ਪਾ ਦਿੰਦੇ ਸੀਗੇ, ਕਿੰਨੇ ਨੌਜਵਾਨਾਂ ਨੂੰ ਕੈਨੇਡਾ ਅਮਰੀਕਾ ਦੇ ਵਿੱਚ ਕੰਮ ਮਿਲਿਆ, ਠੀਕ ਆ, ਸਟੋਰੀ ਦੇ ਜ਼ਰੀਏ। ਤੁਸੀਂ ਭੈਣ ਚੋਦੋ, ਤੁਹਾਡਾ ਲੋਕੋ ਫੁੱਦੂ ਕੰਮ ਆ ਤੁਹਾਡਾ ਮੱਚਣਾ, ਮੱਚੋ, ਗਾਂਡ ਮਚਾਓ। ਤੁਸੀਂ ਭੈਣ ਚੋਦੋ ਜਿਹੜੇ ਮੱਚਦੇ ਹੋ, ਤੁਸੀਂ ਉੱਥੇ ਹੀ ਖੜੋਗੇ। ਇਹ ਗੱਲ ਯਾਦ ਰੱਖਿਓ, ਜਿਹੜੇ ਤੁਸੀਂ ਗਾਂਡ ਮਚਾਉਣੇ ਹੋ, ਕਮੈਂਟ ਇੱਕ ਦੂਸਰੇ ਦੇ ਚੱਕ ਕੇ ਖਿਲਾਫ ਹੋਣੇ, ਤੁਸੀਂ ਉੱਥੇ ਹੀ ਖੜੋਗੇ, ਤੁਹਾਡੀ ਨਹੀਂ ਤਰੱਕੀ ਹੁੰਦੀ, ਯਾਦ ਰੱਖਿਓ। ਮੱਚੋ, ਮੈਂ ਤਾਂ ਕਹਿਣਾ ਮੱਚੋ, ਸਮਾਰ ਕੇ ਮੱਚੋ। ਗੱਲ ਹੁਣ ਕਲੀਅਰ ਕਰੀ ਆ, ਸਾਰੀ ਲਾਈਵ ਦੇ ਵਿੱਚ ਸੁਣ ਲਿਓ। ਜਿਹੜੇ ਤੁਸੀਂ ਕਹਿੰਦੇ ਹੋ ਵੀ ਸਿੱਖ ਪਰਿਵਾਰ ਨੂੰ ਬਿਲੋਂਗ ਕਰਦੇ ਆ, ਪਿੱਛੇ ਸਿੰਘ ਲੱਗਦਾ, ਠੀਕ ਆ, ਲੱਗਦਾ ਰਹੂਗਾ, ਆਉਣ ਵਾਲੇ ਟਾਈਮ 'ਚ ਲੱਗਦਾ ਰਹੂਗਾ। ਆਹ ਬਾਈ ਕਹਿ ਰਿਹਾ, ਕਹਿੰਦਾ ਤੇਰਾ ਹੰਕਾਰ ਹੀ ਤੇਰੇ ਗੁਰਸੇਵਕ ਬਾਈ ਢਿੱਲੋਂ, ਕੋਈ ਹੰਕਾਰ ਵਾਲੀ, ਇਹ ਗੁਰਸੇਵਕ ਢਿੱਲੋਂ ਨੂੰ ਬਾਈ ਨੂੰ ਇਹ ਕਹਿ ਰਿਹਾ ਬਾਈ ਤੇਰਾ ਹੰਕਾਰ ਹੀ ਤੇਰੀ ਬੁੰਡ ਪੜਵਾਊ। ਇਹ ਬਾਈ ਇਹ ਕਮੈਂਟ ਕਰ ਰਿਹਾ ਗੁਰਸੇਵਕ ਢਿੱਲੋਂ, ਠੀਕ ਹੈ। ਜੇ ਮੇਰੇ 'ਚ ਕੋਈ ਹੰਕਾਰ ਵਾਲੀ ਮੈਂ ਗੱਲ ਕਰੀ ਹੋਵੇ, ਆਹ ਥੱਲੇ ਮੈਸੇਜ ਪੜ੍ਹ ਲਈਂ, ਜੇ ਕੋਈ ਹੰਕਾਰ ਵਾਲੀ ਗੱਲ ਕਰੀ ਹੋਵੇ, ਤੂੰ ਬਾਈ ਹੰਕਾਰੀ ਹੋਵੇਗਾ। ਜੇ ਤੇਰੇ ਮਨ 'ਚ ਕੋਈ ਵੀ ਕਦੇ ਵੀ ਜਦੋਂ ਮਰਜ਼ੀ ਮੇਰੇ ਨਾਲ ਬੈਠੀਂ ਵੀ ਮੈਂ ਤੇਰੇ ਨਾਲ ਲਾਈਵ 'ਚ ਬੈਠੂੰ, ਜੇ ਮੈਂ ਕੋਈ ਹੰਕਾਰ ਵਾਲੀ ਗੱਲ ਕਰਦਾ ਹੋਵਾਂ। ਮੈਂ ਤਾਂ ਉਹ ਬੰਦਾ ਹੈ, ਠੀਕ ਆ, ਵੀ ਜਿਹੜੇ ਮੰਨ ਕੇ ਚੱਲ ਵੀ ਖੇਤ ਦੇ ਵਿੱਚ ਤੁਹਾਨੂੰ ਪਤਾ ਵੀ ਸਮਾਰ ਕੇ ਕਦੇ ਤੁਹਾਨੂੰ ਜੀਵਨ ਬਾਰੇ ਸਮਾਰ ਕੇ ਗੱਲ ਦੱਸਾਂਗੇ ਵੀ ਕੀ ਨੇ। ਆ ਹੁਣ ਤਾਂ ਸਮਰਸੀਬਲ ਮੋਟਰਾਂ ਆ ਗਈਆਂ, ਭੈਣ ਚੋ ਥੱਲੇ ਜਾ ਕੇ ਜੈਨ ਡੋਰੀਆਂ ਬਦਲ ਕੇ ਨਿਕਲੇ ਹੋਏ ਆ। ਉਹ ਜਿਹੜੀਆਂ ਆਪਣੀਆਂ ਮੋਨੋ ਬਲਾਕ ਮੋਟਰਾਂ ਨਹੀਂ ਹੁੰਦੀਆਂ, ਉਹਦੇ ਥੱਲੇ ਜੈਨ ਡੋਰੀ ਬਦਲਣੀ ਬਹੁਤ ਔਖੀ ਹੈ। ਥੱਲੇ ਉਧਰ ਦਾ ਮੱਛਰ ਲੜਦਾ ਹੁੰਦਾ ਹੈ ਥੱਲੇ ਐ, ਉਹ ਉਧਰੋਂ ਜੈਨ ਡੋਰੀ ਬਦਲਣੀ ਹੁੰਦੀ। ਗੁਰਸੇਵਕ ਢਿੱਲੋਂ ਵੀਰ ਨੂੰ ਮੈਂ ਗੱਲ ਕਹਿਣਾ, ਜਿਹੜਾ ਬੰਦਾ ਕਹਿ ਰਿਹਾ ਬਾਈ ਹੰਕਾਰੀ ਹੈ, ਸਾਹਮਣੇ ਆਈਂ ਵੀਰੇ ਤੂੰ, ਆਪਾਂ ਪਿਆਰ ਨਾਲ ਬੈਠਾਂਗੇ, ਤੂੰ ਮੈਨੂੰ ਮਿਲੀਂ ਗੁਰਸੇਵਕ ਵੀਰੇ ਮਿਲੀਂ, ਫਿਰ ਤੈਨੂੰ ਪਤਾ ਲੱਗੂਗਾ ਵੀ ਮੈਂ ਹੰਕਾਰੀ ਹਾਂ ਜਾਂ ਤੂੰ ਹੰਕਾਰੀ ਹੈ, ਠੀਕ ਹੈ। ਢਿੱਲੋਂ ਬਾਈ ਕਹਿ ਰਿਹਾ, ਕਹਿੰਦਾ ਤੇਰਾ ਹੰਕਾਰ ਹੀ ਤੇਰੀ ਬੁੰਡ ਪੜਵਾਊ। ਠੀਕ ਹੈ ਵੀਰੇ, ਬੋਲ, ਸਮਾਰ ਕੇ ਬੋਲ। ਜੇ ਮੇਰੇ 'ਚ ਹੰਕਾਰ ਆ ਨਾ, ਤੂੰ ਸਾਹਮਣੇ ਬੈਠੀਂ, ਤੇਰਾ ਹੰਕਾਰ ਵੀ ਮੈਂ ਦੂਰ ਕਰਕੇ ਦਿਖਾਊਂਗਾ ਵੀਰੇ, ਤੇਰੇ ਨਾਲ ਪ੍ਰੇਮ ਨਾਲ ਪਿਆਰ ਨਾਲ ਗੱਲਾਂ ਕਰੂੰਗਾ, ਠੀਕ ਹੈ। ਜਿੱਥੋਂ ਮਰਜ਼ੀ ਜਾ ਕੇ ਸਾਡੇ ਪਰਿਵਾਰ ਬਾਰੇ ਪਤਾ ਕਰ ਲਿਓ ਵੀ ਇਹ ਬੰਦੇ ਸਿੱਖ ਪਰਿਵਾਰ ਨਾਲ ਕਿੱਥੋਂ ਜੁੜੇ ਹੋਏ ਨੇਗੇ, ਠੀਕ ਹੈ। ਪ੍ਰੇਮੀ ਜਿਹੜੇ ਕਹਿ ਰਹੇ ਨੇ, ਕਹੋ ਪ੍ਰੇਮੀ ਦਾ ਮੈਂ ਤਾਂ ਕਹਿਣਾ, ਮੈਂ ਪ੍ਰੇਮੀ ਅਰਥ ਨੂੰ ਮਾੜਾ ਕਹਿੰਦਾ ਹੀ ਨਹੀਂ, ਪਰ ਮੈਂ ਸਿੱਖ ਹਾਂ, ਸਿੱਖ ਰਹੂੰਗਾ, ਠੀਕ ਹੈ। ਆਉਣ ਵਾਲੇ ਟਾਈਮ 'ਚ ਪਰਮਾਤਮਾ ਕਿਰਪਾ ਕਰੇ ਤੇ ਵਾਹਿਗੁਰੂ ਕਿਰਪਾ ਕਰੇ, ਪੱਗ ਸਾਰੇ ਕੰਮਾਂ 'ਚ ਆਵਾਂਗੇ, ਪੱਗ ਮੰਨ ਕੇ ਚੱਲ ਵੀ ਕੇਸ ਵੀ ਰੱਖਾਂਗੇ, ਦਾੜ੍ਹੀ ਵੀ ਰੱਖਾਂਗੇ, ਆਉਣ ਵਾਲਾ ਟਾਈਮ ਸਾਰਾ ਕੁਝ ਕਰਾਂਗੇ। ਕਰੋ ਜਿਹੜੇ ਕਹਿਣਾ ਕਹੋ। ਜਪਜੀ ਸਾਹਿਬ ਦੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਥੋੜ੍ਹੀਆਂ ਜਿਹੀਆਂ ਪੌੜੀਆਂ ਰਹਿੰਦੀਆਂ ਨੇਗੀਆਂ। ਕਦੇ ਮੈਂ ਯਾਰ ਸੁਣਾਉਣ ਨੂੰ ਇਹ ਗੱਲਾਂ, ਕਹਿੰਦੇ ਵੀ ਜਿਹੜਾ ਬੰਦਾ ਇਹਦੇ ਬਾਰੇ ਗੱਲ ਕਰਦਾ, ਥੋੜ੍ਹੀਆਂ ਜਿਹੀਆਂ ਪੌੜੀਆਂ ਰਹਿੰਦੀਆਂ ਨੇ, 38 ਪੌੜੀਆਂ ਨੇ, ਦੋ ਸ਼ਲੋਕ ਨੇ ਜਪਜੀ ਸਾਹਿਬ ਦੇ ਵਿੱਚ, 10 ਕੁ ਪੌੜੀਆਂ ਰਹਿੰਦੀਆਂ ਨੇਗੀਆਂ ਕੰਠ ਹੋਣ ਵਾਲੀਆਂ ਨਹੀਂ, ਸਾਰੀਆਂ ਪੌੜੀਆਂ ਕੰਠ ਨੇਗੀਆਂ, ਸਾਰੀਆਂ ਪੌੜੀਆਂ ਕੰਠ ਨੇ, ਨਾਲ ਸਟੀਕ ਪੜ੍ਹਦੇ ਆ ਜਿਹੜੇ ਬੰਦੇ ਹੁਣ ਵੀ ਕਹਿੰਦੇ ਨੇ।
ਗੁਰਸੇਵਕ ਬਾਈ ਕੀ ਆ, ਗੁਰਸੇਵਕ ਦਾ ਦੁਬਾਰੇ ਤੇਰੇ ਲਵਾ ਦੇ ਬਾਈ। ਕੀ ਕਹਿ ਰਿਹਾ ਆਹ ਆਪਣਾ, ਕੀ ਕਹਿ ਰਿਹਾ ਆਪਣਾ ਸਵਾਗਤ ਗਿੱਲ? ਕੋਈ ਗੱਲ ਨਹੀਂ, ਬੋਲ ਬੋਲ ਯਾਰ, ਤੂੰ ਜੋ ਮਰਜ਼ੀ ਬੋਲੋ, ਠੀਕ ਆ, ਜੋ ਮਰਜ਼ੀ ਤੁਹਾਡਾ ਉਹ ਬੋਲੋ। 5% ਖਿਲਾਫ ਬੋਲ ਰਹੇ ਨੇ, 95% ਲੋਕ ਪਿਆਰ ਕਰਨ ਵਾਲੇ ਨੇ, 95%, 95% ਲੋਕ ਪਿਆਰ ਕਰਨ ਵਾਲੇ, ਜੇ 5% ਖਿਲਾਫ ਬੋਲਦੇ ਨੇ ਬੋਲੋ, ਕੋਈ ਚੱਕਰ ਨਹੀਂ। ਬਾਈ ਮੇਰੀ ਗੱਲ ਸੁਣ ਲੈ, ਸਾਡਾ ਜੀਅ ਨਹੀਂ ਸੀ ਕਰਦਾ ਵੀ ਹਨਾ ਵੀ ਆਪਣਾ ਆਹ ਵੀ ਆਪਾਂ ਇਹ ਗੱਲਾਂ ਕਰਾਂ, ਮੈਂ ਦੱਸਾਂ ਹਨਾ ਵੀ ਐਵੇਂ ਐਵੇਂ ਸਿੱਖ ਪੰਥ ਬਾਰੇ ਗੱਲਾਂ ਦੱਸਾਂ, ਪਰ ਆਹ ਜਿਹੜੇ ਬੰਦੇ ਨੈਗੇਟਿਵ ਕਮੈਂਟ ਮਾਰਦੇ ਨੇ, ਹੁਣ ਲਾਈਵ 'ਚ ਐਡ ਹੋਏ ਨੇ, ਪਹਿਲਾਂ ਮੇਰਾ ਪਹਿਲਾਂ ਵਾਲਾ ਲਾਈਵ ਸੁਣ ਲਿਓ, ਮੈਂ ਕੀ ਗੱਲ ਬੋਲ ਕੇ ਹਟਿਆ, ਪਹਿਲਾਂ ਮੇਰੀ ਸਾਰੀ ਗੱਲ ਸੁਣ ਲਿਓ। ਚਲੋ ਠੀਕ ਆ ਵੀਰੋ, ਓਕੇ, thank you. ਜਿਹੜੇ ਪਿਆਰ ਕਰਦੇ ਨੇ ਕਰਦੇ ਰਹੋ। ਤੇ ਸਵਾਗਤ ਗਿੱਲ ਆਪਣੇ ਗਿੱਲ ਨੂੰ ਇਹਨੂੰ ਵੀ ਬੇਨਤੀ ਹੈ, ਜਿਹੜਾ ਬੰਦਾ ਇਹ ਥੱਲੇ ਕਮੈਂਟ ਕਰ ਰਿਹਾ, ਬਾਈ ਤੂੰ ਵੀ ਆ ਕੇ ਮਿਲੀਂ, ਤੂੰ ਵੀ ਆ ਕੇ ਮਿਲੀਂ, ਤੇਰਾ ਵੀ ਬਾਈ ਸਾਰਾ ਵਹਿਮ ਭਾਰ ਦੂਰ ਕਰਾਂਗੇ। ਬੈਠੀਂ ਤੇਰੇ ਸਾਹਮਣੇ ਲਾਈਵ 'ਚ ਤੇਰੇ ਜਿਹੜੇ ਜਿਹੜੇ ਬੰਦੇ ਮੰਨ ਕੇ ਚੱਲ ਇੱਕ ਟਾਈਮ ਦੇਊਂਗਾ ਵੀ ਜਿਹੜੇ ਜਿਹੜੇ ਬੰਦੇ ਖਿਲਾਫ ਕਮੈਂਟ ਕਰਦੇ ਨੇ ਉਹ ਆ ਕੇ ਸਾਡੇ ਵਿੱਚ ਗੱਲਾਂ ਬਾਤਾਂ ਸੁਣਿਓ। ਲਾਈਵ ਹੋ ਕੇ ਬੈਠਾਂਗੇ, ਵਿੱਚ ਬੈਠਾਂਗੇ। ਜੇ ਤਾਂ ਅਸੀਂ ਗੱਲਾਂ ਚੰਗੀਆਂ ਕਰੀਆਂ, ਜਿਹੜੇ ਜਿਹੜੇ ਬੰਦੇ ਨੋਟ ਕਰੂੰਗਾ ਮੈਂ, ਸਾਰੇ ਬੰਦੇ ਨੂੰ ਇੱਕ ਵਾਰੀ ਚੈਲੰਜ ਕਰੂੰ ਵੀ ਸਾਹਮਣੇ ਆ ਕੇ ਬਾਈ ਲਾਈਵ 'ਚ ਬੈਠਾਂਗੇ। ਜੇ ਤਾਂ ਤੁਸੀਂ ਹੰਕਾਰੀ ਹੋਏ, ਜੇ ਤਾਂ ਅਸੀਂ ਹੰਕਾਰੀ ਹੋਏ ਤਾਂ ਸਾਡੇ ਜੁੱਤੀਆਂ ਮਾਰਿਓ, ਜੇ ਤੁਸੀਂ ਹੰਕਾਰੀ ਹੋਏ ਤਾਂ ਤੁਹਾਡੇ ਲੋਕ ਕਮੈਂਟਾਂ 'ਚ ਮਾਰਨਗੇ, ਇਹ ਗੱਲ ਯਾਦ ਰੱਖਿਓ। ਮੈਂ ਕਹਿਣਾ ਵੀ ਜਿਹੜੇ ਬੰਦੇ ਨੂੰ ਮੈਂ ਇੱਕ ਵਾਰੀ ਖੁੱਲ੍ਹਾ ਚੈਲੰਜ ਕਰੂੰ ਵੀ ਆ ਕੇ ਬੈਠੇ ਹੋ ਬਾਈ, ਠੀਕ ਹੈ। Okay, thank you so much. ਜਿਉਂਦੇ ਵਸਦੇ ਰਹੋ ਸਾਰੇ।